ਮਨਿੰਦਰ, ਮੈਂ ਚਾਹ ਬਣਾਈ ਸੀ, ਚਾਹ ਪੀ ਲੈਂਦੀ।
ਬਸ ਮੰਮੀ, ਮੇਰਾ ਨਹੀਂ ਜੀ ਕਰਦਾ ਚਾਹ ਪੀਣ ਨੂੰ। ਚਲ ਵਧੀਆ ਤੂੰ ਆਪ ਹੀ ਆ ਗਈ ਮੇਰੇ ਕੋਲ। ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਕੀ ਪੁੱਤ?
ਮੈਂ ਨਾ ਅੱਗੇ ਫੀਸ ਭਰਨੀ ਸੀਗੀ ਕਾਲਜ ਦੀ, ਤੇ ਤੇਰੇ ਕੋਲ ਕੋਈ ਪੈਸੇ ਪਏ ਆ?
ਮੇਰੇ ਕੋਲ ਤਾਂ ਹੈ ਨਹੀਂ ਪੁੱਤ, ਕਿੰਨੇ ਭਰਨੇ ਆ?
ਮੰਮੀ, 20,000 ਰੁਪਇਆ ਭਰਨਾ ਹੈਗਾ।
20,000?
ਤੇ ਹੋਰ ਮੰਮੀ, ਦਿਨ ਵੀ ਬਸ ਦੋ ਹੀ ਆ, 2 ਦਿਨਾਂ ਦੇ ਅੰਦਰ ਅੰਦਰ ਹੀ ਫੀਸ ਭਰਨੀ ਆ।
ਮੇਰੇ ਕੋਲ ਤਾਂ ਪੁੱਤ ਹੈ ਨਹੀਂ, ਫਿਰ ਮੈਂ ਤੇਰੀ ਚਾਚੀ ਨੂੰ ਕਹਿ ਦੂੰਗੀ, ਇਹ ਤੇਰੇ ਚਾਚੇ ਤੋਂ ਉਹ ਕਰਕੇ ਲੈ ਕੇ ਦੇ ਦੂਗੀ ਆਪਾਂ ਨੂੰ ਪੈਸੇ।
ਚਾਚੀ ਨੂੰ ਤਾਂ ਤੂੰ ਨਾ ਹੀ ਕਹੀਂ, ਤੈਨੂੰ ਚਾਚੀ ਦੇ ਸੁਭਾਅ ਦਾ ਪਤਾ ਤਾਂ ਹੈਗਾ, ਐ ਨਹੀਂ ਪਤਾ ਕੀ ਕੁਛ ਬੋਲੇ। ਤੂੰ ਸਿੱਧਾ ਆਪਾਂ ਚਾਚੇ ਨਾਲ ਹੀ ਗੱਲ ਕਰ ਲਾਂਗੇ।
ਚਾਚਾ ਵੀ ਤਾਂ ਪੁੱਤ ਫਿਰ ਇਹਨੂੰ ਦੱਸੂਗਾ, ਇਹਨਾਂ ਨੂੰ ਮਾਂ ਪੁੱਤਾਂ ਨੂੰ।
ਫਿਰ ਮੰਮੀ ਹੁਣ ਆਏ ਆ, ਮੰਗਣੇ ਤਾਂ ਪੈਸੇ ਪੈਣਗੇ ਹੀ, ਫਿਰ ਹੋਰ ਆਪਾਂ ਕਿੱਥੋਂ ਭਰਾਂਗੇ?
ਫਿਰ ਕੱਲ ਪੁੱਤ ਇਹਨਾਂ ਨੇ ਆਪਦੀ ਕੁੜੀ ਨੂੰ 1.5 ਲੱਖ ਰੁਪਏ ਪਾਇਆ ਹਰਪ੍ਰੀਤ ਨੂੰ, ਉਹਦੇ ਖਾਤੇ 'ਚ, ਉਹਨੇ ਕੋਈ ਫੀਸ ਫੂਸ ਭਰਨੀ ਸੀ, ਉੱਥੇ ਚੰਡੀਗੜ੍ਹ ਭੇਜਿਆ ਇਹਨਾਂ ਨੇ 1.5 ਲੱਖ। ਤੇ ਫਿਰ ਚੱਲ ਕੋਈ ਨਹੀਂ, ਆਪਾਂ ਵੀ ਕਹਿ ਦੇ ਵੀ ਸਾਨੂੰ ਅੱਜ ਤੜਕੇ ਪੈਸੇ ਦੀ ਲੋੜ ਹੈ 20,000 ਦੀ, ਬਾਕੀ ਹੁਣ ਝੋਨਾ ਝੂਨਾ ਵੇਚਿਆ।
ਉਹੀ ਤਾਂ ਗੱਲ ਮੰਮੀ, ਐਂ ਵੀ ਹੁਣ ਤਾਂ ਚੱਲ ਭਾਵੇਂ ਚਾਚੇ ਹੋਰੇ ਵਾਹੁੰਦੇ ਆ, ਚੱਲ ਹਜੇ ਮੰਨਾ ਤਾਂ ਛੋਟਾ ਵਿਚਾਰੇ ਤੱਕ ਖੇਤੀਬਾੜੀ ਕਰ ਵੀ ਨਹੀਂ ਸਕਦਾ ਹਨਾ। ਹੁਣ ਤਾਂ ਆਪਾਂ ਇਹਨਾਂ ਦੇ ਹੱਥਾਂ ਵੀ ਨਹੀਂ ਝਾਕਣਾ ਪਊ ਜਿੰਨਾ ਟਾਈਮ ਮੰਨਾ ਵੱਡਾ ਨਹੀਂ ਹੁੰਦਾ, ਕੋਈ ਆਪ ਦਾ ਆਪ ਨਹੀਂ ਸਾਂਭਦਾ ਹਨਾ।
ਪੁੱਤ ਇਹਨਾਂ ਦੇ ਹੱਥਾਂ ਕੰਨੀ ਝਾਕਦੇ ਆ, ਤਾਂ ਹੀ ਤਾਂ ਆਪਾਂ ਇਹਨਾਂ ਦੀਆਂ ਸੁਣਦੇ ਆ ਧੀਏ, ਕੀ ਕਰੀਏ।
ਉਹੀ ਤਾਂ ਗੱਲ ਆ ਮਾਂ, ਦੇਖ ਲੈ ਜਦੋਂ ਪਿਓ ਹੁੰਦਾ ਸੀਗਾ ਕਦੇ ਮੰਗਣ ਦੀ ਲੋੜ ਵੀ ਨਹੀਂ ਪਈ ਸੀਗੀ, ਹੁਣ ਤਾਂ ਕਹਿਣ ਦੀ ਵੀ ਲੋੜ ਨਹੀਂ ਪੈਂਦੀ ਸੀਗੀ। ਉਹ ਤਾਂ ਪਹਿਲਾਂ ਹੀ ਤਲੀ ਤੇ ਧਰ ਦਿੰਦਾ ਸੀ, ਲੈ ਪੁੱਤ ਤੈਨੂੰ ਫੀਸ ਨੂੰ ਚਾਹੀਦੇ ਹੋਣਗੇ ਪੈਸੇ, ਲੈ ਪੁੱਤ ਤੈਨੂੰ ਕਿਸੇ ਗੱਲ ਦੀ ਲੋੜ ਹੋਊਗੀ।
ਪੁੱਤ ਇਹੀ ਤਾਂ ਮੈਂ ਟੈਨਸ਼ਨ ਲੈਨੀ ਐ ਵੀ ਜੇ ਤੇਰਾ ਪਿਓ ਰੱਬਾ ਲਿਜਾਣਾ ਸੀ, ਜਵਾਕਾਂ ਦੀ ਪੜ੍ਹਾਈ ਪੂਰੀ ਕਰ ਦਿੰਦਾ, ਫੇਰ ਬੇਸ਼ੱਕ ਦੀ ਉਹ ਉਹੀ ਗੱਲ ਬਿੰਦ ਵੀ ਨਾ ਰਹਿੰਦਾ, ਪਰ ਕਿਉਂ ਤੂੰ ਇਹਨਾਂ ਦੇ ਹੱਥਾਂ ਜੋਗਰੇ ਕਰ ਗਿਆ, ਅੱਧ ਵਿਚਾਲਾ ਸਭ ਕਾਸੇ ਦਾ ਹੋ ਗਿਆ। ਪਰਮਾਤਮਾ ਦੀ ਕਰੀਏ ਫਿਰ ਪੁੱਤ, ਆਪਾਂ ਨੂੰ ਉਹਦਾ ਭਾਣਾ ਮੰਨਣਾ ਤਾਂ ਪਊਗਾ ਹੀ।
ਤੁਸੀਂ ਐਂ ਦੇਖੋ, ਜਦੋਂ ਤਾਂ ਡੈਡੀ ਹੁੰਦਾ ਸੀਗਾ ਇਹ ਸਾਰੇ ਕਿੰਨਾ ਮੋਹ ਕਰਦੇ ਸੀਗੇ ਮੇਰਾ ਤੇ ਮੰਨੇ ਦਾ। ਹੁਣ ਤੁਸੀਂ ਐਂ ਦੇਖ ਲਓ, ਜਦੋਂ ਦਾ ਡੈਡੀ ਮੁੱਕਿਆ ਇਹ ਤਾਂ ਜਮੀ ਬਦਲ ਗਏ, ਜਿਵੇਂ ਆਪਾਂ ਨੂੰ ਜਾਣਦੇ ਵੀ ਨਹੀਂ ਹੁੰਦੇ, ਇਹਨਾਂ ਤਾਂ ਆਪਦੇ ਰੰਗ ਹੀ ਬਦਲਤੇ। ਸਹੀ ਗੱਲ ਹੈ, ਜਿੰਨਾ ਟਾਈਮ ਮੇਰਾ ਪਿਓ ਸੀਗਾ ਬਸ ਉਹਨਾਂ ਟਾਈਮ ਹੀ ਸੀਗੇ ਸਾਡੇ ਨਾਲ।
ਪੁੱਤ ਇਹਨਾਂ ਦੇ ਰੰਗਾਂ ਦਾ ਤਾਂ ਪਤਾ ਮੈਨੂੰ ਉਦੋਂ ਹੀ ਲੱਗ ਗਿਆ ਸੀ ਜਿੱਦੇ ਤੇਰਾ ਡੈਡੀ ਮੁੱਕ ਗਿਆ। ਤੇ ਪਰ ਹਾਂ, ਇਹ ਤਾਂ 2 ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੇ ਬਹੁਤ ਕੁਛ ਹੀ ਕਰਤਾ। ਹਜੇ ਤਾਂ ਮੈਂ ਤੈਨੂੰ ਜੇ ਸਾਰੀਆਂ ਗੱਲਾਂ ਦੱਸਣੀਆਂ ਹੋਣ ਨਾ, ਤੂੰ ਸੱਚੀ ਕਾਲਜ ਨਾ ਜਾਵੇਂ, ਪਰ ਮੈਂ ਇਹ ਕਹਿੰਦੀ ਆ ਵੀ ਮੇਰੇ ਬੱਚੇ ਪੜ੍ਹ ਲੈਣ। ਬਥੇਰਾ ਹੀ ਕੁਛ ਕਰਦੀ ਹੈ ਤੇਰੀ ਚਾਚੀ, ਬਹੁਤ ਹੀ ਕੁਛ ਕਰਦੀ ਹੈ ਮੇਰੇ ਨਾਲ ਮਗਰ।
ਮੈਨੂੰ ਪਤਾ ਹੀ ਹੈ ਸਾਰਾ ਮੰਮੀ, ਬਸ ਇੱਕ ਬੋਲ ਨਹੀਂ ਸਕਦੇ। ਸੱਚ ਮੈਂ ਤੈਨੂੰ ਐਂ ਵੀ ਕਹਿੰਦੀ ਸੀ, ਜੇ ਪੈਸੇ ਫੜਨ ਲੱਗੀ ਨਾ ਚਾਚੇ ਤੋਂ, 2-4 ਹਜ਼ਾਰ ਰੁਪਇਆ ਵੱਧ ਫੜ ਲਈ। ਵਿਚਾਰੇ ਨਾ ਮੰਨੇ ਦਾ ਨਾ ਕੋਟ ਫਟਿਆ ਫਟਿਆ ਪਿਆ ਸੀਗਾ, ਅੱਜ ਸਵੇਰੇ ਗਿਆ ਨਾ ਮੈਂ ਤਾਂ ਉਦੋਂ ਦੇਖਿਆ, ਮੇਰਾ ਬਾਹਲਾ ਮਨ ਖਰਾਬ ਹੋ ਗਿਆ। ਉਹਨੇ ਤਾਂ ਕਦੇ ਇਹੋ ਜਿਹੇ ਕੱਪੜੇ ਪਾਏ ਨਹੀਂ ਸੀਗੇ, ਤੁਹਾਨੂੰ ਪਤਾ ਤਾਂ ਹੈ। ਹੁਣ ਤਾਂ ਨਾ ਡਰਦਾ ਉਹ ਵੀ ਨਹੀਂ ਬੋਲਦਾ ਹੈਗਾ। ਮੈਂ ਕਹਿੰਦੀ ਸੀ ਜੇ ਪੈਸੇ ਵੱਧ ਫੜ ਲਾਂਗੇ ਤਾਂ ਉਹਨੂੰ ਕੋਈ ਪੈਂਟ ਸ਼ਰਟ ਕੋਈ ਕੋਟ ਲਿਆ ਦਾਂਗੇ, ਠੰਡ ਆਈ ਜਾਂਦੀ ਹੈ ਅੱਗੇ।
ਬੂਟ ਵੀ ਟੁੱਟ ਗਏ ਪੁੱਤ ਉਹਦੇ, ਕੋਟ ਵੀ ਉਹਦਾ ਫਟਿਆ ਪਿਆ, ਮੈਂ ਵੀ ਦੇਖਿਆ ਸੀ ਸਵੇਰੇ। ਮੇਰਾ ਤਾਂ ਆਪ ਬਾਹਲਾ ਮਨ ਦੁਖਿਆ ਹੋਇਆ। ਮੈਂ ਤੇਰੀ ਨਾਨੀ ਨੂੰ ਫੋਨ ਆਂਦੀ ਸੀ, ਮੈਂ ਕਿਹਾ ਤੂੰ ਤੇਰੀ ਨਾਨੀ ਨੂੰ ਫੋਨ ਕਰਦੀ, ਮੈਂ ਉਹਨੂੰ ਕਹਿ ਦੂੰਗੀ ਵੀ ਮੈਨੂੰ 1000-1500 ਰੁਪਈਆ ਭੇਜ ਦੇ, ਵੀ ਚਾਹੇ ਕਿਸੇ ਦੇ ਹੱਥ, ਚਾਹੇ ਤੈਨੂੰ ਹੀ ਫੜਾ ਜੇ ਉੱਥੇ ਕਾਲਜ ਆਉਂਦੀ ਨੂੰ।
ਨਾਨੀ ਤਾਂ ਵਿਚਾਰੀ ਆਪਾਂ ਨੂੰ ਪੈਸੇ ਕਿੰਨੇ ਵਾਰੀ ਚੋਰੀਓਂ ਦੇ ਜਾਂਦੀ ਆ, ਪਰ ਤੈਨੂੰ ਮਾਮੀ ਦਾ ਹੀ ਪਤਾ ਅੱਗੋਂ ਉਹ ਕਿਵੇਂ ਕਰਦੀ ਆ ਨਾਨੀ ਨਾਲ। ਉਹਨੂੰ ਤਾਂ ਆਪ ਵਿਚਾਰੀ ਨਾਲ ਦੇ ਪੈਨਸ਼ਨ ਦੇ ਪੈਸੇ ਆ ਜਿਹੜੇ ਬਚਾ ਕੇ ਰੱਖਦੀ ਆ, ਆਪਾਂ ਨੂੰ 2 ਰੁਪਈਏ ਦੇ ਜਾਂਦੀ ਆ। ਉਹਨੂੰ ਕਿਹੜਾ ਉੱਥੋਂ ਪੈਸੇ ਦਿੰਦੇ ਆ ਮਾਮੇ ਵਰਗੇ।
ਚੱਲ ਕੋਈ ਨਹੀਂ ਪੁੱਤ, ਮੈਂ ਪੁੱਛ ਕੇ ਦੇਖੂੰਗੀ, ਜੇ ਇਹਨਾਂ ਨੇ ਦੇ ਤੇ ਤਾਂ ਫਿਰ ਵਿੱਚ ਕਹਿ ਦੂੰਗੀ ਵੀ ਸਾਨੂੰ ਵੱਧ ਦੇ ਦਿਓ 2-4 ਹਜ਼ਾਰ, ਚੱਲ ਜਵਾਕ ਨੂੰ ਕੱਪੜੇ ਲਿਆ ਦਿਆਂਗੇ ਹਨਾ।
ਬਾਕੀ ਮੰਮੀ ਮੈਂ ਤਾਂ ਐਂ ਸੋਚੀ ਜਾਂਦੀ ਆ ਹੁਣ ਵੀ ਚੱਲ ਮੈਂ ਪੜ੍ਹੀ ਤਾਂ ਜਾਂਦੀ ਆ ਹਨਾ, ਚੱਲ 2 ਵਜੇ ਮੇਰਾ ਕਾਲਜ ਖਤਮ ਹੋ ਜਾਂਦਾ, ਮੈਂ ਕੋਈ ਪਾਰਟ ਟਾਈਮ ਜੌਬ ਹੀ ਕਰ ਲੈਂਦੀ ਆ। ਚੱਲ ਕੋਈ ਜਿਹੜਾ 5 ਜਾਂ 7,000 ਰੁਪਇਆ ਆਊਗਾ, ਕੋਈ ਆਪਦਾ ਨਿੱਕੇ ਮੋਟੇ ਖਰਚ ਤਾਂ ਅਸੀਂ ਦੋਨੇ ਭੈਣ ਭਰਾ ਕਰ ਹੀ ਲਵਾਂਗੇ, ਕਿਸੇ ਅੱਗੇ ਹੱਥ ਤਾਂ ਨਾ ਅੱਡਣਾ ਪਊਗਾ।
ਚੱਲ ਪੁੱਤ ਦੇਖ ਲੈ ਜਿਵੇਂ ਤੈਨੂੰ ਸਹੀ ਲੱਗਦਾ ਹੈਗਾ, ਪਰ ਫੇਰ ਤੇਰਾ ਪੜ੍ਹਾਈ ਤੇ ਨਹੀਂ ਧਿਆਨ ਹੋਣਾ ਨਾ, ਫੇਰ ਤੂੰ ਉੱਧਰ ਹੋ ਜਾਏਂਗੀ ਆਪਦੀ ਜੌਬ ਕਰਨੀ। ਫਿਰ
ਕੋਈ ਗੱਲ ਨਹੀਂ ਮਾਂ, ਮੇਰਾ ਧਿਆਨ ਹੈਗਾ ਹੀ ਆ। ਹੁਣ ਮੈਨੂੰ ਵੀ ਪਤਾ ਵੀ ਮੇਰਾ ਭਰਾ ਛੋਟਾ ਹੈਗਾ, ਹੁਣ ਸਾਰੀ ਕਬੀਲਦਾਰੀ ਵੀ ਤੇਰੇ ਹੱਥ ਆ ਗਈ ਆ, ਹੁਣ ਮੈਨੂੰ ਤਾਂ ਕੁਝ ਕਰਨਾ ਹੀ ਪਊਗਾ। ਸਿਆਣੀ ਤਾਂ ਹੁਣ ਮੈਂ ਹੀ ਆ, ਮੈਂ ਨਾਲੇ ਉਹਦੇ ਤੋਂ ਵੱਡੀ ਆ, ਫਿਰ ਕੀ ਹੁੰਦਾ, ਨਾਲ ਮੈਂ ਪੜ੍ਹ ਵੀ ਲਿਆ ਕਰੂੰ ਹੱਥ ਨੇ ਆ ਕੇ, ਤੇ ਉਹਨਾਂ ਮੈਂ 7-8 ਵਜੇ ਤੱਕ ਜੌਬ ਕਰਕੇ ਤੇ ਘਰੇ ਆ ਜਾ ਕਰੂੰਗੀ।
ਪੁੱਤ ਮੇਰੀ ਗੱਲ ਸੁਣ, ਫੇਰ ਇਹ ਤੈਨੂੰ ਪਤਾ ਤਾਂ ਹੈਗਾ, ਫੇਰ ਆਖਣਗੇ ਆਥਣ ਤੀਕਰ ਕੁੜੀ ਕਿੱਥੇ ਰਹਿੰਦੀ ਹੈ, ਇਹਨਾਂ ਤੋਂ ਮੈਂ ਖਹਿੜਾ ਕਿਵੇਂ ਛਡਵਾਉਂਗੀ।
ਪਰ ਮਾਂ ਹੁਣ ਇਹਨਾਂ ਤੋਂ ਡਰ ਡਰ ਕੇ ਕਿਵੇਂ ਜੀਵਾਂਗੇ, ਸਾਰੀ ਜ਼ਿੰਦਗੀ ਤਾਂ ਨਹੀਂ ਐਂ ਕੱਢੀ ਜਾ ਸਕਦੀ।
ਕੱਢੀ ਤਾਂ ਨਹੀਂ ਜਾ ਸਕਦੀ, ਫਿਰ ਐਂ ਕਰ ਲਾ ਨਾ ਤੂੰ, ਉਹ ਤੇਰੀ ਬੰਤੋ ਤਾਈ ਨੂੰ ਕਹਿ ਦੀ, ਆਖ ਮੈਨੂੰ ਪੰਜ ਸੱਤ ਬੱਚੇ ਟਿਊਸ਼ਨ ਵਾਲੇ ਲਾ ਦੇ, ਘਰੇ ਆ ਕੇ ਟਿਊਸ਼ਨ ਲਾ ਲਿਆ ਕਰ।
ਹਾਂ ਇਹ ਵੀ ਠੀਕ ਹੈ ਨਾ। ਚੱਲ ਫਿਰ
ਹਾਂ, ਬੱਚੇ ਲਾ ਲਾ ਪੰਜ ਚਾਰ ਟਿਊਸ਼ਨ ਵਾਲੇ, ਨਾਲੇ ਆਪ ਪੜ੍ਹ ਲਈ ਨਾਲੇ ਉਹਨਾਂ ਨੂੰ ਪੜ੍ਹਾ ਲੈ ਪੁੱਤ। ਉਹੀ ਜਿਹੜੇ 2 ਰੁਪਈਏ ਆਇਆ ਕਰਨਗੇ ਕੋਲੇ ਰੱਖ ਲਿਆ ਕਰੀ, ਤੇ ਸੋਨੂੰ ਭੈਣ ਭਰਾਵਾਂ ਦਾ ਜੇ ਕੋਈ ਖਰਚਾ ਹੋਊਗਾ ਆਪਦਾ ਕੱਢ ਲਿਆ ਕਰੀ।
ਠੀਕ ਹੈ ਮੰਮੀ, ਚੱਲ ਮੈਂ ਹੀ ਕਰਦੀ ਆ।
ਹਾਂ।
ਚੱਲ ਫਿਰ ਮੈਂ ਆਉਣੀ ਆ, ਚੱਲ ਤੂੰ ਮਾੜੀ ਜਿਹੀ ਗੱਲ ਕਰਕੇ ਦੇਖ ਨਾ।
ਹਾਂ, ਆ ਜਾ ਪੁੱਤ, ਚਾਹ ਪੀ ਲੈ।
ਬੰਨਦੇ ਆ ਸੁਣੂ, ਖੜ ਜੋ, ਅੱਗ ਲੱਗੀ ਆ। ਆਹ ਪਿਆ ਇਹ ਵੀ ਲੈ ਕੂਣੀ ਤੇਰੀ। ਕਹਾਂ ਸਾਹਿਬ ਜੀ ਪੈ ਰਹੇ?
ਕਿਉਂ ਕੱਛਾ ਹੈ ਕੌਲੇ?
ਅੰਦਰੋਂ ਆਇਆ, ਕੌਲੇ ਕੱਛ ਕੇ ਕਿੱਥੋਂ ਆਇਆ?
ਮੈਂ ਤਾਂ ਆਖਿਆ ਕਿਤੇ ਨਿਕਲਿਆ ਮੈਂ ਕਿਸੇ ਪਾਸੇ।
ਮੈਂ ਤਾਂ ਕਿਤੇ ਨਹੀਂ ਨਿਕਲਦਾ, ਨਾਲੇ ਹੁਣ ਬਹੁਤ ਟਾਈਮ ਹੋ ਗਿਆ, ਕਰ ਲਗੇ ਕੰਮ ਜਿਹੜਾ ਬਣਦਾ ਵਿਹਾਰ ਆਪਦਾ।
ਕੰਮ ਤਾਂ ਕਰ ਲੋ, ਆ ਪਸ਼ੂ ਖੜੇ ਆ ਭੁੱਖੇ, ਨੀਰਾ ਪਾ ਦੇ ਇਹਨਾਂ ਨੂੰ।
ਹਾਂ।
ਅੰਦਰ ਕੀ ਦੱਸ ਸੇਵਾ ਤੇ ਬੈਠਾ ਸੀ।
ਨੀਰਾ ਤਾਂ ਪਾਇਆ ਪਿਆ ਇਹਨਾਂ ਨੂੰ, ਬਸ ਬਣਦੇ ਹੀ ਆ। ਤੇ ਉਹ ਮੈਂ ਤੈਨੂੰ ਆਏ ਕਹਿਣਾ, ਮੈਂ ਕਿਹਾ ਹੁਣ ਕਰ ਲਗੇ ਕੋਈ ਕੰਮ ਹੈ।
ਜਾਂ ਤੁਸੀਂ ਕਿਉਂ ਇੱਕ ਹੀ ਰੱਟ ਫੜੀ ਆ, ਕਿਉਂ ਲੋਕਾਂ ਤੋਂ ਗਾਲਾਂ ਲੈਣੀਆਂ? ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ ਹੈ? ਮੇਰਾ ਭਰਾ ਤਾਂ ਹਜੇ ਸਿਵਿਆਂ ਦੇ ਰਾਹ ਤੁਰਿਆ ਜਾਂਦਾ, ਸੋਨੂੰ ਜ਼ਮੀਨਾਂ ਦੀ ਪੈਗੀ।
ਉਹ ਯਾਰ ਜ਼ਮੀਨਾਂ ਦੀ ਰੁਪਈਏ ਕਿੰਨੇ ਲੱਗੇ ਯਾਰ ਬਾਪੂ, ਕਮਾਲ ਮੰਨ ਗਿਆ ਤੇਰੀ ਯਾਰ ਮੈਂ। ਫਿਰ ਤੂੰ ਮੋੜਦੀ ਕੋਲੋਂ, ਫਿਰ ਮੇਰੀ ਵੇਚ ਦੇ।
ਆ ਮੇਰੀ ਗੱਲ ਸੁਣ, ਤੁਹਾਡੇ ਕਾਹਦੇ ਰੁਪਈਏ ਲੱਗ ਗਏ?
ਹੂੰ।
ਅੱਧ ਦੇ ਮਾਲਕ ਅਗਲੇ ਨੇ ਆਪਦੇ ਹਿੱਸੇ ਚੋਂ ਲਾਏ ਆ, ਆਪੇ ਚਾਰ ਕਨਾਲਾਂ ਕਿਤੇ ਦੇ ਦੇਣਗੇ।
ਯਾਰ ਬਾਹਣ ਤਾਂ ਮੈਂ ਬੀਜਦਾ, ਧੱਕੇ ਖਾਨਾ ਉੱਥੇ ਯਾਰ, ਉਹ ਜਵਾਕ ਜਿਹਾ ਕਿੱਥੇ ਜਾਂਦਾ ਛੋਟਾ ਹੁਣ ਉਹ।
ਚੱਲ ਕੋਈ ਨਹੀਂ, ਨਿਆਣਾ ਗਾ, ਬਰਾਬਰ ਦਾ ਹੋ ਜੂ ਤੇਰਾ ਭਰਾ ਉਹ ਵੀ ਹੈ। ਜੇ ਮਾੜਾ ਚੰਗਾ ਟਾਈਮ ਪਿਆ ਨਾਲ ਖੜੀਦਾ ਹੁੰਦਾ, ਪਿੱਠ ਨਹੀਂ ਤਕਾਈ ਦੀ ਹੁੰਦੀ।
ਉਹ ਨਾਲ ਹੀ ਖੜੇ ਆ, ਮੈਂ ਤਾਂ ਐਂ ਕਹਿਣਾ ਵੀ ਕਿੱਲਾ ਦੋ ਕਿੱਲੇ ਹੋਰ ਵੀ ਕਿਸੇ ਨੂੰ ਵੇਚਣਗੀ।
ਵੇਚਣਗੇ ਹੋਰ ਵੀ ਕਿਸੇ ਨੂੰ।
ਚੱਲ ਕੋਈ ਨਹੀਂ, ਫਿਰ ਮਾੜੀ ਮੋਟੀ ਗੱਲ ਤਾਂ ਠੰਡੀ ਪੈਣ ਦੇ ਹੈ। ਕੋਈ ਨਹੀਂ, ਕਰ ਲਾਂਗੇ ਆਪਾਂ, ਉਹ ਤਾਂ ਬਹਿ ਕੇ ਗੱਲ ਹੋ ਜੂ ਵੀ ਭਾਈ ਪੈਸਾ ਧੇਲਾ ਅਸੀਂ ਲਾ ਦਿੰਨੇ ਆ, ਜਿਹੋ ਜਿਹਾ ਕੋਈ ਬਣਦਾ ਬਾਣ ਤੁਸੀਂ ਸਾਨੂੰ ਵੱਟ ਗਾਂਹ ਕਰਾ ਦਿਓ, ਤਾਂ ਗੱਲ ਆਰਾਮਦਾਰੀ ਨਾਲ ਹੋ ਜਾਂਦੀ ਹੁੰਦੀ ਆ।
ਯਾਰ ਤੂੰ ਕਿਹੜੀਆਂ ਵੱਟਾਂ ਕਰਨੀਆਂ ਤਾਂ ਆਪਾਂ ਨੂੰ ਕਰਨਾ ਆਊ ਬੇਬੇ, ਇਹ ਤਾਂ ਆਉਂਦਾ ਨਹੀਂ ਗੱਲ ਤੇ।
ਕੀ ਹੋ ਗਿਆ?
ਹੋਣਾ ਕੀ ਹੈ, ਗੱਲ ਪਤਾ ਤਾਂ ਹੈ ਤੈਨੂੰ ਕੀ ਚੱਲੀ ਜਾਂਦੀ ਆ।
ਉਹ ਤਾਂ ਮੈਨੂੰ ਪਤਾ ਹੀ ਆ। ਆਹੋ, ਫਿਰ ਮੁੰਡਾ ਠੀਕ ਕਹਿੰਦਾ ਹੈ।
ਕੀ ਠੀਕ ਕਹਿੰਦਾ? ਦੋਨੇ ਪਾਸਿਓਂ ਘੇਰ ਲੈਂਦੇ ਹੋ ਮੈਨੂੰ ਆ ਕੇ। ਉਹ ਮੈਂ ਸੱਥ 'ਚ ਬੈਠਣਾ, 100 ਬੰਦੇ ਦੇ ਮੂੰਹ ਲੱਗਣਾ, ਕਿਉਂ ਮੈਨੂੰ ਬੁਲਬੁਲੀਆਂ ਦਵਾਉਣੇ ਹੋ ਲੋਕਾਂ ਤੋਂ?
ਨਾ ਤੈਨੂੰ ਕਾਹਦੀਆਂ ਬੁਲਬੁਲੀਆਂ ਦਵਾਉਣੇ ਐ? ਗੱਲ ਸੁਣ, ਇੰਨੇ ਸਾਲ ਹੋ ਗਏ ਇਹਨਾਂ ਦੀ ਪੜ੍ਹਾਈ ਤੇ ਰੁਪਈਏ ਲਾਉਂਦਿਆਂ ਨੂੰ, ਨਾਲੇ ਇਹਦੇ ਪਿਓ ਤੇ ਥੋੜਾ ਰੁਪਈਏ ਲਾਏ ਸੀ।
ਹੂੰ।
ਉਹ ਫਿਰ ਮੈਂ ਉਹੀ ਤਾਂ ਕਹੀ ਜਾਂਦਾ ਵੀ ਅਗਲੇ ਕੋਲੇ 4 ਕਿੱਲੇ ਬਾਣ ਵੀ ਹੈਗਾ, ਆਪੇ ਕਿਤੇ ਕਰ ਦੇਣਗੇ ਵੱਟ ਸਵੱਟ ਗਾਹਾਂ ਪਿਛਾਹਾਂ। ਹੁਣ ਦੱਸ ਕਿੱਥੋਂ ਗਲ ਗੁੱਠਾ ਦੇ ਦੇਗੇ? ਹਜੇ ਉਹਦਾ ਤਾਂ ਸਿਵਾ ਨਹੀਂ ਠੰਡਾ ਹੋਇਆ ਹੈ, ਇਹ ਗੱਲਾਂ ਕਰਦੇ ਸੋਹਣੇ ਨਹੀਂ ਲੱਗਦੇ।
ਨਾ ਤੇਰੀ ਕੀ ਸਲਾਹ ਵੀ 4 ਕਿੱਲੇ ਇਹਨਾਂ ਨੂੰ ਦੇਵਾਂਗੇ?
ਉਹ ਯਾਰ
ਅਗਲੇ ਦਾ ਹਿੱਸਾ ਗਾ, ਹੋਰ ਕਿਹਨੂੰ ਦੇਵਾਂਗੇ ਹੈ?
ਉਹ ਬੇਬੇ, ਬੇਬੇ ਸਾਰੇ ਨਾ ਤਾਂ ਵੀ ਅੱਧ ਪਚੱਧ ਤਾਂ ਆਪਾਂ ਲੈ ਡਿੱਗ ਗਏ ਐ, ਹੁਣ ਕਿਵੇਂ ਹੋਰ ਕਿਸੇ ਨੂੰ ਦੇ ਦੇਣਗੇ?
ਸੁਣ ਲੈ। ਹਾਂ
ਇੱਥੇ ਕੋਈ ਉਹਦੇ ਪੇਕਿਆਂ ਦੇ ਆ ਕੇ ਅੱਕ ਲੱਗ ਜਾਣਗੇ ਉਹਦੇ ਮਾਮੇ ਜੇ ਦਾ ਰੂਪੀ ਨੇ, ਕੀ ਕਰਾਂਗੇ?
ਹਾਂ, ਇਹੀ ਭਾਲਦਾ ਇਹ ਤਾਂ। ਹਾਂ
ਉਹ ਕੋਈ ਗੱਲ ਹਿਸਾਬ ਨਾਲ ਹੁੰਦੀ ਹੁੰਦੀ ਆ, ਕੋਈ ਨਹੀਂ, ਮਾੜੀ ਮੋਟੀ ਗੱਲ ਠੰਡੀ ਪੈਣ ਦੇ, ਜਦੋਂ ਲੈਣੇ ਦੇਣੇ ਵਾਲੇ ਕੋਈ ਠਿੱਠ ਕਰਨ ਲੱਗ ਗਏ ਉਦੋਂ ਕਹਿ ਦਿਆਂਗੇ ਵੀ ਭਾਈ ਪੈਸੇ ਅਸੀਂ ਲਾ ਦਿੰਨੇ ਆ ਤੇ ਤੁਸੀਂ ਸਾਨੂੰ ਚਾਰ ਕਨਾਲਾਂ ਗਾਂਹ ਕਰਾ ਦਿਓ ਵੱਟ, ਆਪੇ ਉਹ ਨਾਲੇ ਤਾਂ ਪੜਦਾ ਰਹਿ ਜੂ ਹੈ, ਨਾਲੇ ਲੋਕਾਂ 'ਚ ਜੱਗੋ ਜ਼ਾਹਰ ਨਹੀਂ ਹੁੰਦੇ।
ਅੱਛਾ, ਤੇਰਾ ਖਿਆਲ ਜੇ ਲੈਣੇ ਦੇਣੇ ਵਾਲੇ ਆਉਣਗੇ ਤੇ ਫਿਰ ਇਹ ਕਹਿਣਗੇ, ਫਿਰ ਤੂੰ ਕਹੇਂਗਾ ਇਹਨਾਂ ਨੂੰ ਹੈ।
ਜਰਾ ਐ ਨਹੀਂ ਸਰਦਾ ਹੁੰਦਾ ਇਹਦਾ ਬੇਬੇ ਉਹੀ ਮੀਂਗਣਾ ਜਾਂ ਘੋੜੀਆਂ ਦਾ ਗੱਲ ਇੱਕ ਪਾਸਾ ਹੁੰਦਾ ਹੁੰਦਾ, ਉਹਨਾਂ ਨੂੰ ਕਹ ਇੱਕ ਪਾਸਾ ਕਰੋ।
ਹਾਂ
ਨਹੀਂ ਬਸ ਫਿਰ ਬਾਪੂ ਦੇਖ ਲੈ ਯਾਰ, ਤੂੰ ਵੀ ਫਿਰ ਆਪਦਾ ਜਿਵੇਂ ਰੋਟੀ ਖਾਣੀ ਆ ਫਿਰ ਉਹਨਾਂ ਤੋਂ ਹੀ ਖਾ ਲਈ।
ਆ ਮੈਨੂੰ ਤਾਂ ਦਿਸੀ ਜਾਂਦੇ ਆ ਫੁਲਕੇ ਜਿਹੜੇ ਤੁਸੀਂ ਦਿਓਗੇ। ਮਾਂ ਪੁੱਤ ਤੁਸੀਂ ਇੱਕ ਲਾਈਨ ਤੇ ਜਾਂਦੇ ਹੋ, ਸਾਰੀ ਉਮਰ 'ਚ ਤੇ ਮੇਰੀ ਤਾਂ ਸੁਣੀ ਤੁਸੀਂ ਕੋਈ ਮੰਨੀ ਆ?
ਨਹੀਂ
ਸਾਰੀਆਂ ਆਪਦੀਆਂ ਮਨਾਂ ਦੀਆਂ ਪਗਾਈਆਂ।
ਫੇਰ ਹੀ ਬਣਿਆ ਬਈ ਸਾਰਾ ਕੁਝ, ਤੇਰੇ ਮਗਰ ਲੱਗ ਜਾਂਦੇ ਤਾਂ ਉਧਰ ਹੀ ਵਗ ਜਾਂਦਾ ਸਾਰਾ ਕੁਛ।
ਉਹ ਦੇ ਦੂਗੀ ਪਰੌਂਠੇ ਤੈਨੂੰ, ਉਹ ਤੋਂ ਖਾ ਲਈ ਜੇ ਅਸੀਂ ਨਹੀਂ ਦਿੰਦੇ ਤਾਂ।
ਬਸ
ਓਏ ਆ ਬੰਨੇ ਤੇਰੇ ਮੂਹਰੇ ਹੱਥ, ਠੀਕ ਆ?
ਹਾਂ
ਮੈਂ ਤਾਂ ਜਿਹੇ ਜੇ ਤੁਸੀਂ ਖਵਾ ਤੇ ਪਰੌਠੇ ਉਹ ਜੇ ਉਹ ਖਵਾ ਦੂ, ਐਵੇਂ ਮੇਰੇ ਤੇ ਨਾ ਕੋਈ ਤੌਮ ਤਾਂ ਲਾਇਆ ਕਰ ਤੂੰ, ਠੀਕ ਆ? ਆਦਾ ਮੈਂ ਤਾਂ ਰੱਬ ਰੱਬ ਕਰਕੇ ਜਾਨ ਦੇ ਜੂ ਕਦੇ।
ਬਸ ਤੈਨੂੰ ਕਿਹਾ ਨਾ, ਤੂੰ ਚੁੱਪ ਕਰਕੇ ਬੈਠਾ ਰਹਿ।
ਬਸ ਜਿਵੇਂ ਅਸੀਂ ਕਰਾਂਗੇ ਯਾਰ, ਬਸ ਠੀਕ ਆ, ਵਿੱਚ ਨਾ ਬੋਲੀ।
ਹਾਂ
ਉਹ ਬਾ ਕਰ ਲੋ ਭਾਈ, ਹੈ ਆਹੀ ਆ। ਮੈਂ ਤਾਂ ਆਪਦਾ ਮੇਰਾ ਮੰਜਾ ਡਾ ਦਿਓ ਤੂੜੀ ਵਾਲੇ 'ਚ, ਉੱਥੇ ਪਿਆ ਰਿਹਾ ਕਰੂੰਗਾ, ਨਾ ਲੱਗੂ ਲੋਕਾਂ ਦੇ ਮੱਥੇ।
ਮੱਥੇ ਲੱਗਣਾ
ਬਹਿ ਜਾ ਤੂੜੀ ਵਾਲੇ 'ਚ, ਜੇ ਤੈਨੂੰ ਇੰਨਾ ਹੀ ਸ਼ੌਂਕ ਆ ਤੂੜੀ ਵਾਲੇ ਕਮਰੇ 'ਚ ਪੈਣ ਦਾ ਤਾਂ।
ਕਿੱਥੇ ਤਾਂ ਬੈਠਣਾ ਆਪਾਂ ਮੰਨ ਕੇ ਚੱਲ ਪਲੰਗ ਤੇ, ਕਿੱਥੇ ਤੂੜੀ ਵਾਲੇ ਚ, ਉਹ ਆਪਦੇ ਫਿਰ ਕਰਤੂਤਾਂ ਹੀ ਆ
ਹਾਂ
ਉਹ ਫਿਰ ਆਪਦੇ ਭੈਣ ਭਰਾ ਦਾ ਗਲ ਤਾਂ ਨਹੀਂ ਘੁੱਟਿਆ ਜਾਂਦਾ ਹੁੰਦਾ। ਜੇ ਹੁਣ ਮੇਰੀ ਗੱਲ ਸੁਣ, ਤੇ ਤੁਸੀਂ ਦੋ ਹੁੰਦੇ ਹੈ, ਫੇਰ ਵੀ ਉਹ ਅੱਧ ਦਾ ਮਾਲਕ ਹੁੰਦਾ, ਤੇਰੇ ਬਰਾਬਰ ਦਾ ਸ਼ਰੀਕ, ਫੇਰ ਦੱਸ ਉਹਦਾ ਤੂੰ ਗਲ ਘੁੱਟ ਦਿੰਦਾ, ਉਹਨੂੰ ਮਾਰ ਦਿੰਦਾ ਜ਼ਮੀਨ ਪਿੱਛੇ?
ਯਾਰ। ਉਹ ਤਾਂ ਹੁੰਦਾ ਤਾਂ ਹੁੰਦਾ, ਫਿਰ ਹੁਣ ਜਿਹੜਾ ਟਾਈਮ ਚੱਲਦਾ ਉਸ ਹਿਸਾਬ ਨਾਲ ਚੱਲਾਂਗੇ ਹੁਣ ਤਾਂ।
ਹਾਂ
ਤੇ ਤੇਰਾ ਢਿੱਡ ਕੁਛ ਜ਼ਿਆਦਾ ਨਹੀਂ ਮੱਚਦਾ ਉਹਨਾਂ ਤੇ?
ਚਲੋ ਭਾਈ ਦੇਖ ਲਓ
ਬਸ ਯਾਰ ਆਪਦੀ ਰਾਏ ਕਰ ਲਓ, ਮੈਨੂੰ ਨਹੀਂ ਪਤਾ, ਬਸ ਮੇਰਾ ਕੰਮ ਕਰ ਦਿਓ ਜਿਹੜਾ ਹੁੰਦਾ, ਕੱਢੋ ਬਾਹਰ ਉਹਨਾਂ ਨੂੰ ਪਰੇ, ਜ਼ਮੀਨ ਜੀ ਆਪਾਂ ਦੱਬ ਗਏ ਯਾਰ।
ਭਾਈ, ਆਪਾਂ ਤਾਂ ਨਾ ਕਿਸੇ ਨੂੰ ਮੰਦਾ ਕਿ ਨਾ ਚੰਗਾ, ਜਿਵੇਂ ਸੁੱਥ ਹੁੰਦਾ ਉਵੇਂ ਕਰ ਲਓ। ਮੈਂ ਤਾਂ 100 ਹੱਥ ਰੱਸਾ ਸਿਰੇ ਤੇ ਗੱਲ ਗੱਲ ਮੁਕਾਤੀ, ਠੀਕ ਆ? ਕਰ ਲਓ ਜਿਵੇਂ ਹੁੰਦਾ, ਲੈ ਲਓ ਬੁਲਬੁਲੀਆਂ ਲੋਕਾਂ ਤੋਂ।
ਬਸ ਠੀਕ ਹੈ, ਕੋਈ ਗੱਲ ਨਹੀਂ। ਬੁਲਬੁਲੀਆਂ ਲੋਕ ਸਾਨੂੰ ਦੇਣਗੇ, ਸਾਨੂੰ ਕਹਿਣਗੇ ਕੁਛ।
ਤੂੰ ਨਾ ਕਿਸੇ ਦੀ ਉਹ ਕਰੀ।
ਸਾਡਾ ਬੰਨ੍ਹ ਦੇਣ ਬਾਂਦਰ ਧੁੱਪੇ ਜਿਹੜਾ ਬੰਨ੍ਹਣਾ। ਚੱਲ ਬੇਬੇ ਆ ਜਾ।
ਆ ਜਾ।
ਇਹ ਨਹੀਂ ਕਰਦਾ ਫੈਸਲਾ, ਆਪਾਂ ਨੂੰ ਕਰਨਾ ਪਊ।
ਲੈ ਲਓ ਗਾਲਾਂ। ਨਾਲੇ ਮੈਂ ਦੇਖ ਲੂੰ ਤੁਹਾਨੂੰ ਹਿੱਕ ਤੇ ਧਰ ਕੇ ਲਿਜਾਂਦਿਆਂ ਨੂੰ ਸਾਰਾ ਕੁਝ। ਜਦੋਂ ਆ ਐਡਾ ਮਹਿਲ ਖੜਾ ਕਰਤਾ, ਇਹਦੇ 'ਚ ਨਹੀਂ ਤੁਹਾਨੂੰ ਸੁੱਖ ਮਿਲਦਾ ਹੈ, ਕਿਸੇ ਦਾ ਹੱਕ ਖੋਹ ਕੇ ਕਿੱਥੋਂ ਪਾਲੋਗੇ ਸੁੱਖ?
ਸਮਝ ਨਹੀਂ ਆਉਂਦੀ, ਤੂੰ ਆਪਦੇ ਪੁੱਤ ਦਾ ਕੁਝ ਬਣਦਾ ਨਹੀਂ ਚਾਹੁੰਦਾ।
ਮੇਰਾ ਕਿੱਥੇ ਬਣਦਾ?
ਬਣਾ ਤਾਂ ਦਿੱਤਾ, ਸਿਉਣੇ ਦੀਆਂ ਤਾਂ ਕੰਧਾਂ ਕੱਢਤੀਆਂ, ਹੋਰ ਦੱਸ ਹੁਣ ਕੀ ਕਰ ਦਿਆਂ ਮੈਂ, ਕਿੱਥੋਂ ਲਾਲ ਕਿਲਾ ਪਾ ਦਿਆਂ ਤੁਹਾਨੂੰ?
ਬਾ ਜਾ, ਕੋਈ ਨਹੀਂ ਬੇਬੇ, ਇਹਦਾ ਤਾਂ ਫੌ ਪੈਂਦਾ।
ਜ਼ਮੀਨ ਵੀ ਉਹਦੇ ਲਵਾ ਦੇਣਾ।
ਬਸ।
ਕੋਈ ਨਹੀਂ।
ਸੌਖਾ ਹੋ ਜਾਏਗਾ ਤਾਂ।
ਜੇ ਆਹ ਹੀ ਹਾਲ ਰਿਹਾ ਤੁਹਾਡਾ, ਹਾ ਹੀ ਰਿਹਾ, ਰਹਿੰਦੀ ਤੁਹਾਡੇ ਕੋਲੇ ਆਪਦੀ ਵੀ ਨਹੀਂ। ਨਾ ਮੈਥੋਂ ਦਰਸੀਸਾਂ ਲਓ, ਨਾ ਲਓ।
ਆ ਜਾ, ਇਹਦਾ ਊਂ ਹੀ ਮਰੀ ਜਾਂਦਾ ਬੁੜੇ ਦਾ ਦਿਮਾਗ।
ਨਾ ਅੰਦਰਾਂ ਤੜਫਾਓ ਮੇਰੀਆਂ।
ਸਠਲਾ ਗਿਆ ਇਹ, ਆ ਜਾ, ਸਠਲਾ ਗਿਆ।
ਦੇਖ ਲੈ।
ਪਈ ਆ ਜ਼ਮੀਨਾਂ ਦੀ।
ਇਹ ਤਾਂ ਉਹਨਾਂ ਦਾ ਬਣਿਆ ਪਿਆ।
ਮੇਰੇ ਭਰਾ ਦਾ ਹਜੇ ਸਿਵਾ ਨਹੀਂ ਠੰਡਾ ਹੋਇਆ, ਇਹ ਜ਼ਮੀਨਾਂ ਨੂੰ ਪੈ ਗਏ। ਦੇਖ ਲੈ, ਗੱਲਾਂ ਦੇਖ ਲੈ ਕਰਦੀ ਮਾਂ ਜਿਹਾ ਵੀ ਆਏ ਨਹੀਂ ਵੀ ਕੋਈ ਸਿੱਧੀ ਮੱਤ ਦੇ ਦਿਆਂ ਜਵਾਕ ਨੂੰ।
ਬੋਲਦਾ ਦੇਖੀ।
ਮੱਚਿਆ ਪਿਆ ਇਹ ਤਾਂ।
ਗੋਹਾ ਜਿਹਾ ਚੱਕ ਕੇ ਰੇਹੜੀ ਚ ਪਾ ਦੇ।
ਲੈ ਗੋਹਾ ਚੱਕ ਦੇਣੀ ਸਾਰਾ ਤਾਂ ਤੂੰ ਉਹਨੂੰ ਰੇਤੇ ਚ ਰਲਾਈ ਜਾਨੀ ਆ, ਪੱਥੇਂਗੀ ਕਿਵੇਂ? ਤੇ ਨਾਲੇ ਹਾਰੇ ਚ ਪਾਥੀਆਂ ਪਾਤੀਆਂ?
ਹਾਂ ਭੈਣੇ, ਪਾਤੀਆਂ।
ਚੱਕ ਦੇ ਫਿਰ, ਰੇਤਾ ਨਾ ਰਲਾ ਇਹਦੇ ਵਿੱਚ।
ਹਾਂ ਚੱਕਦੀ ਆ ਭੈਣੇ, ਕੋਈ ਨਹੀਂ। ਤੇ ਮੈਂ ਤੇਰੇ ਨਾਲ ਇਹ ਗੱਲ ਕਰਦੀ ਸੀ, ਮੈਂ ਆਖਿਆ ਵੀ ਜੇ ਤੁਸੀਂ ਬਾਈ ਨੂੰ ਕਹਿ ਦਿੰਦੇ, ਮਨਿੰਦਰ ਦੀ ਨਾ ਫੀਸ ਭਰਨੀ ਆ, ਕਈ ਦਿਨ ਹੋ ਗਏ ਉਹਨੂੰ ਕਹਿੰਦੀ ਨੂੰ ਵਿਚਾਰੀ ਨੂੰ। ਤੇ ਨਾਲੇ ਮੁੰਡੇ ਦਾ ਨਾ ਉਹਨਾਂ ਨੇ ਸਕੂਲ ਵਾਲਿਆਂ ਨੇ ਆਖਿਆ ਵੀ ਕੋਈ ਕੋਟ ਕੋਟੀ, ਹੁਣ ਮੂਹਰੇ ਠੰਡ ਆ ਗਈ।
ਅੱਛਾ।
ਤੇ ਪੈਸੇ ਦਵਾ ਦੇ ਜੇ ਭੈਣ ਬਣ ਕੇ ਇਹ ਤੋਂ ਬਾਈ ਤੋਂ, ਤੇ ਮੈਂ ਉਹਨੂੰ।
ਨਾ ਰੋਜ਼ ਰੁਪਈਏ ਸੋਨੂੰ ਕਿੱਥੋਂ ਦੇ ਦਈਏ? ਮਨਿੰਦਰ ਦੀ ਫੀਸ ਭਰਨੀ ਐ, ਉਹਨੂੰ ਪੜ੍ਹਾ ਕੇ ਕੀ ਕਰਨਾ? ਵਿਆਹ ਕੇ ਤੋਰ ਦੇ, ਵਿਆਹਣ ਜੋਗੀ ਹੋ ਰਹੀ ਐ।
ਕੋਈ ਨਹੀਂ ਭੈਣੇ, ਜੇ ਵਿਆਹਣ ਜੋਗਰੀ ਹੋ ਰਹੀ ਹੈ ਵਿਆਹਾਂਗੇ ਵੀ, ਪਰ ਉਹਦੇ ਪਿਓ ਦਾ ਸੁਪਨਾ ਸੀ, ਉਹਨੂੰ ਕਰ ਲੈਣ ਦੇ ਪੂਰਾ, ਕੋਈ ਗੱਲ ਨਹੀਂ ਜਵਾਕੜੀ ਨੂੰ।
ਅੱਛਾ, ਪਿਓ ਦਾ ਸੁਪਨਾ ਸੀ, ਰੁਪਈਏ ਕਿੱਥੋਂ ਲਾਵੇਂਗੀ? ਨਹੀਂ ਕੋਈ ਗਰੀਬ ਗਰੂਬਾ ਬਥੇਰਾ ਮਿਲ ਜੂਗਾ, ਹੈ ਚੁੰਨੀ ਚੜਾ ਕੇ ਤੋਰ ਦੇ। ਨਾਲੇ ਮੁੰਡੇ ਦਾ ਕੋਟ ਕੱਲ ਪਰਸੋਂ ਤਾਂ ਲਿਆ ਕੇ ਦਿੱਤਾ, ਹਜੇ ਐਡੀ ਛੇਤੀ ਪਾੜ ਵੀ ਲਿਆ ਉਹਨੇ?
ਨਾ ਭੈਣੇ, 3 ਸਾਲ ਹੋ ਗਏ ਸੀ, ਜਵਾਕ ਉਹੀ ਕੋਟ ਪਾ ਕੇ ਜਾਂਦਾ ਸੀ, ਹੁਣ ਉਹ ਉੱਚਾ ਹੋ ਗਿਆ ਉਹਦੇ।
ਰੋਜ਼ ਰੁਪਈਏ ਸਾਡੇ ਕੋਲੇ ਹੈ ਨਹੀਂ, ਠੀਕ ਹੈ ਨਾ? ਮੰਗ ਲੈਣੀ ਆ ਰੋਜ਼ ਰੁਪਈਏ, ਅੱਜ ਆਹ ਕੁਛ ਲਿਆਉਣਾ, ਅੱਜ ਆਹ ਕੁਛ ਲਿਆਉਣਾ। ਹਟਾ ਲੈ ਕੁੜੀ ਜੀ ਨੂੰ।
ਲੈ ਅਕੇ ਸਾਡੇ ਕੋਲੇ ਪੈਸੇ ਧਰੇ ਪਏ, ਤੇ ਜਿਹੜਾ ਸਾਡਾ ਹਿੱਸਾ ਹੈ, ਉਹ ਸਾਡੀ ਵੀ ਫਸਲ ਵਿਕਦੀ ਆੜ੍ਹਤੀਏ ਕੋਲੇ, ਉਹ ਕਿੱਥੇ ਜਾਂਦੇ ਆ ਫਿਰ?
ਨਾ ਕਿਹੜਾ ਹਿੱਸਾ ਹੈ ਤੇਰਾ? ਸਾਡਾ ਹਿੱਸਾ, ਸਾਡਾ ਹਿੱਸਾ ਲਾ ਰੱਖਿਆ, ਖਾਂਦੇ ਨਹੀਂ ਤੁਸੀਂ? ਤੇਰਾ ਧੀ ਨਹੀਂ ਖਾਂਦੀ ਕਿ ਤੇਰਾ ਪੁੱਤ ਨਹੀਂ ਖਾਂਦਾ?
ਕਿੱਲੇ ਭੈਣੇ ਚਾਰ ਦੇ ਕੇ ਗਿਆ ਇਹਦਾ ਪਿਓ, ਐ ਥੋੜੀ ਆ ਵੀ ਜੇ ਅਸੀਂ ਉਹ 4 ਕਿੱਲੇ ਉਹ ਕਰੀ ਜਾਂਦੇ ਆ, ਓਨਾ ਅਸੀਂ ਕੰਮ ਕਰਦੇ ਆ ਜੇ ਅਸੀਂ ਖਾਂਦੇ ਆ।
ਨਹੀਂ 4 ਕਿੱਲੇ ਦੇ ਕੇ ਗਿਆ, ਉਹ ਬਰਾਨੀ 'ਚ ਹੁੰਦਾ ਕੀ ਹੈ? ਐਂ ਤਾਂ ਦੇਖ ਤੂੰ।
ਕੁਛ ਵੀ ਹੈ, ਚਾਹੇ ਬਰਾਨੀ ਹੈ ਚਾਹੇ ਕੁਛ ਹੀ ਹੈ, ਪਰ ਫੇਰ ਵੀ ਉਹ ਚ ਫਸਲ ਤਾਂ ਆਉਂਦੀ ਹੈ। ਕੋਈ ਐ ਥੋੜੀ ਵੀ ਬਰਾਨੀ ਟਿੱਬਾ ਹੀ ਪਿਆਗਾ, ਮੁੜ ਕੇ ਉਹ ਬਾਹਰ
ਹੋਰ ਤੁਸੀਂ ਭੁੱਖੇ ਹੀ ਪੈਂਦੇ ਹੋ, ਤੁਹਾਨੂੰ ਕੁਛ ਨਹੀਂ ਮਿਲਦਾ?
ਤੇ ਫਿਰ ਮੈਂ ਤੈਨੂੰ ਆਖਿਆ ਕੁੜੀ ਦੀ ਫੀਸ ਵਾਸਤੇ ਐ, ਤੂੰ 100 ਪੌੜੀ ਚੜੀ ਐ ਭੈਣੇ ਫੀਸ ਖਾਤਰ।
ਕੁੜੀ ਦੀ ਫੀਸ ਸਾਡੇ ਕੋਲੇ ਨਾ ਅੱਜ ਹੈ ਨਾ ਕੱਲ ਹੈ। ਜੇ ਕੁੜੀ ਨੂੰ ਪੜਾਉਣਾ ਨਾ, ਤੇਰੇ ਪੇਕਿਆਂ ਤੋਂ ਰੁਪਈਏ ਲੈ ਲੈ।
ਮੇਰੀ ਤਾਂ ਦੇਖ ਭੈਣੇ ਇੱਥੇ ਹੀ ਪੜ੍ਹਦੀ ਐ, ਤੇਰੀ ਚੰਡੀਗੜ੍ਹ ਪੜ੍ਹਦੀ ਐ, ਤੂੰ ਕਿਵੇਂ ਕੱਲ ਉਹਨੂੰ 1.5 ਲੱਖ ਰੁਪਈਆ ਪਾਤਾ ਮਿੰਟ ਵਿੱਚ ਦੀ।
ਮੇਰੇ ਜਵਾਕ ਤਾਂ ਐਂ ਪੜਨਗੇ, ਤੈਨੂੰ ਦੁੱਖ ਹੋ ਗਿਆ ਮੇਰੇ ਜਵਾਕਾਂ ਦਾ? ਆਹੀ ਤਾਂ ਤੂੰ ਰੀਸਾਂ ਕਰਦੀ ਐ, ਮੱਚੀ ਪਈ ਐ ਮੇਰੇ ਜਵਾਕਾਂ ਤੇ।
ਮੱਚੀ ਕੋਈ ਨਹੀਂ, ਫਿਰ ਮੇਰੇ ਵੀ ਜਵਾਕ ਐ, ਮੇਰੇ ਜਵਾਕਾਂ ਨੂੰ ਵੀ ਘੱਟ ਤੋਂ ਘੱਟ ਨਾ ਹੋਰ ਤਾਂ ਕੋਈ ਪਲੱਸ 2 ਤਾਂ ਕਰ ਹੀ ਲੈਣ ਦੇ।
ਮੇਰੇ ਤਾਂ ਬੰਦੇ ਨੇ ਲਾਏ ਹੋਏ ਐ, ਤੇਰਾ ਬੰਦਾ ਬਿਮਾਰੀ ਦੀ ਖਾਦ ਮਰ ਗਿਆ, ਉਹ ਪੜ੍ਹਾ ਲੈਂਦਾ।
ਜੇ ਭੈਣੇ ਨਾ ਉਹਨੂੰ ਰੱਬ ਲੈ ਜਾਂਦਾ, ਖੋਣੀ ਉਹਨੇ ਕਿੰਨਾ ਕੁ ਪੜਾਉਣਾ ਸੀ। ਜੇ ਮੇਰਾ ਬੰਦਾ ਮਰ ਗਿਆ ਤਾਂ ਹੀ ਤਾਂ ਮੈਂ ਸੋਥੋਂ ਸੁਣਦੀ ਆਂ।
ਆਹੋ, ਸਾਥੋਂ ਸੁਣਦੀ ਐ, ਤੇਰੀ ਕਰਤੂਤ ਹੀ ਸੁਣਨ ਵਾਲੀ ਐ। ਰੋਜ਼ ਡਿਮਾਂਡਾਂ ਰੱਖਦੇ ਨੇ, ਤੂੰ ਤਾਂ ਆਹ ਲਿਆਉਣਾ, ਆਹ ਲਿਆਉਣਾ। ਕੋਈ ਸਾਲ 6 ਮਹੀਨਿਆਂ ਤੋਂ ਹੁੰਦਾ, 6 ਮਹੀਨਿਆਂ ਤੋਂ ਕੱਪੜਾ ਲੀੜਾ ਲਿਆਉਣੇ ਹੁੰਨੇ ਆਪਾਂ।
ਭੈਣੇ ਅਸੀਂ ਕੱਪੜੇ ਲੀੜੇ ਪਾਏ ਕਿੱਦੇ ਆ? ਲਾਹੇ ਹੋਏ ਤੇਰੀ ਧੀ ਜਿਹੜੇ ਉੱਥੋਂ ਭੇਜ ਦਿੰਦੀ ਆ, ਉਹ ਮੇਰੀ ਧੀ ਪਾ ਕੇ ਕਾਲਜ ਵਗ ਜਾਂਦੀ ਐ। ਕਿੱਦੇ ਲਿਆ ਕੇ ਦਿੱਤੇ ਤੂੰ ਸਾਨੂੰ ਕੱਪੜੇ?
ਤੂੰ ਤਾਂ ਹੁਣ ਸਾਫ਼ ਹੀ ਮੁੱਕਰੀ ਜਾਨੀ ਐ। ਹੈਂ, ਤੈਨੂੰ ਤਾਂ ਅਸੀਂ ਕੁਛ ਨਹੀਂ ਦਿੰਦੇ, ਨਾ ਤੈਨੂੰ ਖਾਣ ਪੀਣ ਨੂੰ ਦੇਈਏ, ਨਾ ਕੋਈ ਕੱਪੜਾ ਲੀੜਾ ਦੇਈਏ। ਹੈਂ, ਲੋਕਾਂ ਨੂੰ ਸੁਣਾ ਦੇ, ਢੋਲ ਵਜਾ ਦੇ।
ਢੋਲ ਤਾਂ ਫਿਰ ਵਜਾਉਣੇ ਹੀ ਪੈਣਗੇ ਜਦੋਂ ਭੈਣੇ ਤੂੰ ਕਿਸੇ ਲੋਟ ਲੋਟ ਹੀ ਨਹੀਂ ਆਉਂਦੀ। ਫਿਰ ਜੇ ਮੈਂ ਬਾਈ ਨੂੰ ਪੁੱਛਦੀ ਆਂ, ਤੇਰਾ ਐ ਨਹੀਂ ਪਤਾ ਤੂੰ ਕੀ ਦੂਸ਼ਣ ਮਾਰੇ।
ਆਹੋ, ਬਾਈ ਨੂੰ ਪੁੱਛ ਲੈ ਫਿਰ, ਲੈ ਲੈ ਉਹ ਤੋਂ ਨੋਟ ਲੈ ਲੈ, ਉਹ ਤੈਨੂੰ ਦੇ ਦੂਗਾ ਫਿਰ।
ਮੈਂ
ਕੀ ਦੂਸ਼ਣ ਲਾਵੇਂ? ਹੋਰ ਮੈਂ ਦੂਸ਼ਣ ਲਾਉਣੀ ਐ ਤੇਰੇ ਤੇ?
ਪੁੱਛੂੰਗੀ ਫਿਰ ਮੈਂ।
ਹਾਂ।
ਮੈਂ ਤਾਂ ਆਪਦੀ ਜਵਾਕੜੀ ਦੀ ਫੀਸ ਭਰਨੀ ਐ।
ਅੱਛਾ, ਪੜਾਵੇਂਗੀ ਹੁਣ ਤੂੰ?
ਹਾਂ, ਮੈਂ ਤਾਂ ਪੜਾਉਂਗੀ।
ਰੁਪਈਏ ਹੈਗੇ ਆ ਤੇਰੇ ਕੋਲੇ ਵਿਆਹ ਤੇ ਲਾਉਣ ਨੂੰ?
ਰੁਪਈਏ ਜਿਹੜੀ ਵਿਆਹ ਦੂੰ ਮੈਂ, ਕੋਈ ਗੱਲ ਨਹੀਂ, ਹਜੇ ਤਾਂ ਮੈਂ ਪੜਾਉਂਗੀ, ਜਿੱਦੇ ਵਿਆਹੁਣ ਦਾ ਹੋਇਆ ਉਹਦੇ ਵਿਆਹ ਦੀ ਵਿਆਹ ਨਾਲ ਦੇਖੀ ਜਾਊ।
ਹਾਂ,
ਉਹਦੀ ਨਾ ਤੂੰ ਟੈਨਸ਼ਨ ਲੈ ਵੀ ਕੁੜੀ ਵਿਆਹੁਣ ਵਾਲੀ ਐ, ਉਹ ਮੇਰੀ ਕੁੜੀ ਐ, ਮੈਂ ਵਿਆਹੁਣੀ ਐ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ।
ਮੈਨੂੰ ਸਾਰਾ ਹੀ ਪਤਾ ਹੈ, ਤੂੰ ਕਿਹੜੀ ਵਿਆਹੁਣੀ ਐ ਤੇ ਕਿਹੜੀ ਪੜਾਉਣੀ ਐ, ਸਭ ਪਤਾ ਮੈਨੂੰ ਤੇਰਾ।
ਕਿਉਂ, ਕੀ ਪਤਾ ਤੈਨੂੰ?
ਹਾਂ, ਲਾਵੇਂਗੀ ਰੁਪਈਏ ਨਾ?
ਕੀ ਪਤਾ?
ਕਿੱਥੇ ਰੁਪਈਏ, ਦੱਸ ਤਾਂ ਸਹੀ। ਜ਼ਮੀਨ ਵੇਚ ਦੇਂਗੀ, ਹੋਰ ਕੀ ਕਰੇਂਗੀ?
ਚਲ ਉਹ ਤਾਂ ਜੇ ਮੈਂ ਵੇਚਣੀ ਹੋਊ, ਮੇਰੀ ਜ਼ਮੀਨ ਐ, ਫਿਰ ਤੂੰ ਉਹਦੇ 'ਚ ਦੱਸ ਕੀ ਕਰਨਾ ਹੈਗਾ?
ਹਾਂ, ਨਾ ਮੇਰਾ ਪੁੱਤ ਤੇ ਮੇਰਾ ਬੰਦਾ ਬਾਹੁੰਦਾ ਨਹੀਂ, ਉਹ ਉਹੀ ਐ, ਉਹ ਕਮਾਈ ਨਹੀਂ ਕਰਦੇ।
ਤੇ ਜੇ ਵਾਹੁੰਦੇ ਆ, ਫਸਲ ਵੀ ਵੇਚਦੇ ਆ, ਆਏ 6 ਮਹੀਨੇ ਤੋਂ ਵੇਚਦੇ ਆ, ਹਾੜੀ ਸਾਉਣੀ, ਤੇ ਉਹ ਫਸਲ ਵੀ ਉਸ ਮੇਰੇ ਬਾਣ 'ਚੋਂ ਹੀ ਹੁੰਦੀ ਹੈ ਜਿਹੜਾ ਮੇਰਾ ਬਾਣ ਹੈ।
ਨਹੀਂ, ਸਭ ਦਾ ਬਾਲਣ ਫੂਕਣ ਹੁੰਦਾ ਇਸ ਘਰ 'ਚ। ਹਾਂ, ਜੇ ਵੇਚਦੇ ਆ ਤਾਂ ਉਹ ਕੋਈ ਇਕੱਲੇ ਨਹੀਂ ਖਾਂਦੇ।
ਸਾਨੂੰ ਤਾਂ ਤੂੰ ਕੀ ਦਿੰਨੀ ਐ? ਸਾਨੂੰ ਤਾਂ ਜੇ ਮੈਂ ਤੇਥੋਂ 2 ਰੁਪਏ ਮੰਗ ਲਾ, ਤੂੰ 2 ਰੁਪਏ ਨਹੀਂ ਦਿੰਦੀ। ਮੇਰਾ ਜਵਾਕ ਤੁਰ ਕੇ ਅੱਡੇ ਤੇ ਜਾਂਦਾ।
ਆਹੋ ਆਹੋ, ਅਸੀਂ ਤਾਂ ਕੁਛ ਨਹੀਂ ਦਿੰਦੇ ਤੁਹਾਨੂੰ। ਹਾਂ, ਲੋਕਾਂ ਤੋਂ ਮੰਗ ਲਿਆ ਕਰੋ, ਦਿੰਦੇ ਨਹੀਂ ਕੁਛ ਵੀ, ਗੱਲਾਂ ਦੇਖ ਕਰਦੀ ਐ।
ਮੰਗਣਾ ਹੀ ਪਊ, ਜਿਹੜੇ ਤੂੰ ਉਹ ਕੰਮ ਕਰਦੀ ਐ, ਮੰਗਣ ਤੇ ਹੀ ਸਾਨੂੰ ਮਜਬੂਰ ਕਰੇਂਗੀ, ਮੰਗਣਾ ਹੀ ਪਊ।
ਹਾਂ, ਤੂੰ ਆ ਕੰਮ ਕਰ ਲੈ, ਰੋਜ਼ ਤੇਰਾ ਰੰਡੀ ਰੋਣਾ ਇਹੀ ਰਹਿੰਦਾ। ਜਦੋਂ ਤੈਨੂੰ ਕੰਮ ਨੂੰ ਕਹਿ ਦੇਣਾ, ਆਹ ਸਿਆਪਾ ਲੈ ਕੇ ਬਹਿ ਜਾਨੀ ਆ ਮੂਹਰੇ।
ਕੰਮ ਤਾਂ ਮੈਂ ਕਰੀ ਜਾਨੀ ਐ, ਹੋਰ ਕੰਮ ਤੂੰ ਕਰਕੇ ਜਾਨੀ ਐ। ਗੋਹਾ ਮੈਂ ਸਿੱਟਣਾ, ਧਾਰਾਂ ਮੈਂ ਚੋਣੀਆਂ, ਨੀਰਾ ਮੈਂ ਪਾਉਣਾ, ਮੌਜ ਨਾਲ ਤੂੰ ਤਾਂ ਇਕੱਲੇ ਚੁੱਲ੍ਹੇ ਚੁੱਲ੍ਹੇ ਤੇ ਐ।
ਨਹੀਂ ਕਰ ਲੈ, ਕਾਹਦੇ ਵਾਸਤੇ ਲੈਕਚਰ ਦੇਈ ਜਾਨੀ ਐ?
ਹਾਂ, ਕਰੀ ਜਾਨੀ ਐ।
ਆਹ ਪੈਪ ਤਾਂ ਨਹੀਂ ਕਾਮਯਾਬ।
ਕੀ ਕਰੀ ਜਾਂਦਾ ਕੁਲਦੀਪ?
ਪੈਪ ਭਾਲਦਾ ਸੀ, ਤੇਲ ਕੱਢਣਾ ਸੀ ਟਰੈਕਟਰ ਚੋਂ।
ਤੇਲ ਤਾਂ ਕੱਢਣਾ ਸੀ, ਆ ਦੇਖ ਲਿਆ ਤੇਰੇ ਪਿਓ ਨੂੰ ਕਿਵੇਂ ਕਰਦਾ ਸੀ?
ਕੀ ਕਹਿੰਦਾ? ਉਹ ਇਹਦਾ ਤਾਂ ਪਤਾ ਹੀ ਆ ਹੁਣ ਆਪਾਂ ਨੂੰ, ਕਰਦਾ ਕੀ ਸੀ, ਉਹਦਾ ਦਿਸੀ ਜਾਂਦਾ।
ਤੇ ਉਹ ਸੁਣ ਲੈ ਤੇਰੀ ਤਾਈ ਦੀ ਗੱਲ ਆ ਕਿ 20,000 ਰੁਪਈਆ ਦੇ ਦੇ, ਮਨਿੰਦਰ ਦੀ ਫੀਸ ਭਰਨੀ ਹੈ।
ਹੂੰ ਹੂੰ ਕਿਆ ਇਹ ਰੁਪਈਆ ਇੱਕਾਂ ਨੂੰ ਲੱਗਦੇ ਇੱਥੇ ਕਾ?
ਹਾਂ, ਕੀ ਪਤਾ। ਹਾਂ, ਮੈਂ ਤਾਂ ਕਹਿਤਾ, ਮੈਂ ਕਿਹਾ ਤੂੰ ਕਾਹਦੇ ਵਾਸਤੇ ਪੜਾਉਣੀ ਹੈ, ਵਿਆਹ ਕੇ ਤੋਰ ਦੇ, ਬਥੇਰੇ ਮਿਲ ਜਾਣਗੇ ਕੋਈ ਗਰੀਬ ਗਰੂਬਾ।
ਹੂੰ ਹੂੰ
ਤੇ
ਐਂ ਕਿਉਂ ਕਰਦੇ ਫਿਰਦੇ ਆ ਯਾਰ, ਥਾਈਆਂ 'ਚ ਕਿਉਂ ਆਏ ਫਿਰਦੇ ਆ?
ਲੈ ਇਹ ਤਾਂ ਕਹਿੰਦੀ ਮੈਂ ਪੜਾਉਂਗੀ ਲਿਖਾਉਂਗੀ, ਵਧੀਆ ਵਿਆਹ ਕਰੂੰਗੀ।
ਹੂੰ
ਅਗੇ ਮੈਂ ਕਿਹਾ ਕਿੱਥੇ ਰੁਪਈਏ ਤੇਰੇ ਕੋਲੇ?
ਹੂੰ
ਰੁਪਈਏ ਤਾਂ ਦੇਖ, ਵੱਧ ਤੋਂ ਵੱਧ ਤੂੰ ਕਿੱਲਾ ਵੇਚ ਦੇਂਗੀ, ਹੋਰ ਕਿੱਥੋਂ ਲਾਏਂਗੀ ਤੂੰ?
ਹੂੰ ਕਿੱਲਾ ਤਾਂ ਉਹ ਵੀ ਵਿਕੂ, ਡੂਢ ਤਾਂ ਵਿਕੂ ਵਿਕੂ।
ਹਾਂ
10 ਲੱਖ ਰੁਪਏ ਨਾਲ ਕੁੜੀ ਨਹੀਂ ਵਿਆਹੀ ਜਾਂਦੀ ਤੇ 8-7 ਲੱਖ ਬਿਨਾਂ ਜਵਾਕ ਦੀ ਪੜ੍ਹਾਈ ਨਹੀਂ ਹੁੰਦੀ, ਫੇਰ ਉਹਦਾ ਵਿਆਹ।
ਹਾਂ,
ਰੁਪਈਏ ਇਹਨਾਂ ਨੂੰ ਉੱਕਾ ਪੁੱਕਾ 35 ਲੱਖ ਚਾਹੀਦਾ, 12 ਲੱਖ ਸਹਿਰਾ।
ਸਾਰੇ ਹੀ ਵੇਚਣਗੇ।
ਪੰਜੀ ਪੱਲੇ ਨਹੀਂ, ਗੱਲਾਂ ਐਡੀਆਂ ਐਡੀਆਂ ਕਰਦੇ ਨੇ ਇਹ ਤਾਂ।
ਹੂੰ।
ਪੜਾਉਣਗੇ ਮੁੰਡੇ ਦਾ ਕੋਟ ਲਿਆਉਣਾ ਆ ਕੇ, ਹੈ ਦੱਸ ਕੋਟ ਲਿਆਉਣਾ ਆ, ਹੁਣ ਪਿੱਛੇ ਜੇ ਕੋਟ ਤਾਂ ਲਿਆ ਕੇ ਦਿੱਤਾ ਸੀ।
ਇਹ ਬਸ। ਹੂੰ। ਚੋਜ ਕਰਦੇ ਆ।
ਹਾਂ, ਮੈਂ ਤਾਂ ਕਹਤਾ ਭਾਈ ਤੇਰੇ ਪੇਕਿਆਂ ਨੂੰ ਕਹਿ ਦੇ ਉੱਥੋਂ ਰੁਪਈਏ ਲਿਆ ਜੇ ਤੂੰ ਜਵਾਕ ਪੜਾਉਣੇ ਆ ਤਾਂ, ਸਾਡੇ ਕੋਲ ਤਾਂ ਰੋਟੀ ਆ ਤੇ 6 ਮਹੀਨੇ ਤੋਂ ਆਪਾਂ ਕੱਪੜੇ ਲਿਆਉਣੇ ਆ। ਮੈਂ ਕਿਹਾ ਹੋਰ ਲਿਆ ਕੇ ਨਹੀਂ ਦਿੰਦੇ?
ਇਹਨਾਂ ਦਾ ਕਰਨਾ ਪਊ ਇੱਕ ਬਸ, ਐਂ ਤਾਂ ਮੇਰੇ ਪੱਲੇ ਕੁਛ ਹੀ ਨਹੀਂ ਬਚਣਾ ਮਾਂ।
ਮੇਰੀ ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਆ ਗੱਲ ਸੁਣ, ਤੇਰਾ ਪਿਓ ਨਹੀਂ ਕੁਛ ਕਰਦਾ, ਇਹ ਤਾਂ ਆਪਾਂ ਨੂੰ ਕੋਈ ਉੱਤਾ ਚੱਕਣਾ ਪਊਗਾ, ਫੇਰ ਗੱਲ ਬਣੂਗੀ।
ਹੂੰ। ਮੈਂ ਐਂ ਕਹਿਣਾ ਦੇ ਕੇ ਕਿਸੇ ਨੂੰ ਲੱਖ ਰੁਪਏ ਜਵਾਕ ਦਾ ਕੰਡਾ ਹੀ ਕਢਾ ਦਿੰਦਾ ਮੈਂ।
ਆਪਾਂ ਨੂੰ ਤਾਂ ਕੀ ਲੋੜ ਐ, ਕਾਹਦੇ ਵਾਸਤੇ ਆਪਾਂ ਕੰਡਾ ਕਢਾਉਣਾ ਹੈ?
ਹੂੰ।
ਆਪੀ ਮੇਰੀ ਗੱਲ ਸੁਣ, ਆਪੀ ਪੁਰਾਣੇ ਘਰ 'ਚ ਇਹਨਾਂ ਨੂੰ ਛੱਡਦਾ ਨਹੀਂ ਤੇ ਉੱਥੇ ਆਪਦਾ ਆਪੀ ਕਮਾਉਣਗੇ ਤੇ ਖਾਣਗੇ, ਆਪਾਂ ਨੂੰ ਕਿਤੋਂ ਮਰਜ਼ੀ ਖਾਣ।
ਹੂੰ। ਹਾਂ ਫਿਰ ਗੱਲ ਤਾਂ ਉਹੀ ਹੈ ਨਾ, ਹੁਣ ਇਧਰੋਂ ਪਾ ਦਿੰਦੇ ਆ ਉਹਨਾਂ ਨੂੰ ਪੈਸੇ ਕੋਠੀ ਚੋਂ, ਕਹਿੰਦਾਂਗੇ 5 ਲੱਖ ਕੋਠੀ ਚੋਂ ਆ ਗਿਆ, ਤਾਂ ਅਸੀਂ ਕਹੇ ਉਹ ਘਟਾ ਦਾਂਗੇ, ਚਲੋ ਆਪੇ ਦੇ ਦਾਂਗੇ ਆੜ੍ਹਤੀਆਂ ਨਾਲ।
ਹਾਂ ਆਹੋ, ਹਾਂ ਉਹ ਅਸੀਂ ਆਪੀ ਦੇ ਦਾਂਗੇ ਕਹਿ।
ਤੇ ਕਹੇ ਵੀ ਜਿਹੜੇ ਰੁਪਈਏ ਬਣਦੇ ਆ ਉਹ ਵੀ ਮੈਨੂੰ 2-3 ਕਿੱਲੇ ਜ਼ਮੀਨ ਗਹਿਣੇ ਕਰ ਦਿਓ, ਵੀ ਤੁਹਾਡੇ ਦਾਣੇ ਪੱਕੇ ਜੋਗੇ ਤੁਹਾਨੂੰ ਛੱਡ ਦਿੰਦੇ ਆ, ਕਿੱਲਾ ਡੇਢ ਕਿੱਲਾ।
ਹਾਂ ਹਾਂ, ਨਹੀਂ ਮੈਂ ਤਾਂ ਕਹਤਾ ਮੈਂ ਕਿਹਾ ਰੁਪਈਏ ਇੰਨੇ ਲਾਤੇ, ਉਹ ਕਿਤੋਂ ਊਂ ਹੀ ਰੱਬ ਨੇ ਸਿੱਟ ਤੇ ਰੁਪਈਏ ਜਿਹੜੇ ਤੇਰੇ ਬੰਦੇ ਦੇ ਲਾਏ ਆ।
ਹੂੰ। ਇਹਦਾ ਕਹੀ ਜਾਂਦੇ ਆ ਕਿ ਕੰਮ ਆ ਕਿ ਉਹ ਵੀ ਕਰਦਾ ਸੀ ਐਂ, ਜੋ ਉਹ ਕੀ ਕਰਦਾ ਸੀ ਪਹਿਲਾਂ, ਕੱਲਾ ਟਰੈਕਟਰ ਚਲਾਉਣ ਜਾਂਦਾ ਸੀ।
ਕੱਲਾ ਟਰੈਕਟਰ ਚਲਾਉਂਦਾ ਸੀ ਉਦੋਂ, ਉਦੋਂ ਬਾਅਦ ਬਿਮਾਰ ਪੈ ਹੋ ਗਿਆ ਹੈ, ਦਵਾਈਆਂ ਤੇ ਹੋ ਗਿਆ, ਫਿਰ ਮੰਜੇ ਤੇ ਪੈ ਗਿਆ।
ਹੂੰ। ਜਾਂ ਟੇਢਾ ਹੋਈ ਜਾਂਦਾ ਕੰਮ ਦਿਨੋਂ ਦਿਨ, ਨੁਕਸਾਨ ਮੇਰਾ ਹੋਈ ਜਾਂਦਾ ਬੇਬੇ, ਮੈਨੂੰ ਨਹੀਂ ਪੁੱਛਣਾ ਕਿ।
ਆ ਉੱਜੜ ਜਾਣਾ, ਤੇਰਾ ਪਿਓ ਨੀ ਕੁਛ ਕਰਦਾ ਜੇ ਇਹ ਕਰੇ। ਇਹ ਤਾਂ ਕਹਿੰਦਾ ਲੈ ਮੇਰੇ ਤੁਸੀਂ ਢਿੱਲ ਹੀ ਕਰਾਉਂਦੇ ਹੋ, ਕਹਿੰਦਾ ਬੰਦਿਆਂ 'ਚ, ਕਹਿੰਦਾ ਮੈਂ ਬੋਲਣ ਜੋਗਾ ਨਹੀਂ ਛੱਡਦੇ, ਕਹਿੰਦਾ ਤੁਸੀਂ ਮੈਨੂੰ ਲੈ।
ਹੂੰ। ਤੇ ਹੋਰ <clears throat> ਮੈਨੂੰ ਤਾਂ ਆਪ ਆਂਢ ਗੁਆਂਢ ਵਾਲੇ ਕਹਿੰਦੇ ਆ, ਕਹਿੰਦੇ ਵੀ ਤੇਰੇ ਪੱਲੇ ਕੁਛ ਨਹੀਂ ਰਹਿਣਾ, ਕਹਿੰਦੇ ਜਦੋਂ ਵੀ ਸਾਂਝਾ ਘਰ ਵੰਡਿਆ ਤੁਸੀਂ, ਕਹਿੰਦੇ ਉਹ ਜੇ ਮੰਨ ਕੇ ਤੁਹਾਡੇ ਤਾਂ 20 ਲੱਖ 10 ਲੱਖ ਤੈਨੂੰ ਧੱਕਾ ਪਊ ਪਊ।
ਤੇ ਪਊਗਾ ਹੀ ਫਿਰ,
ਹੂੰ। ਫੇਰ ਕੀ ਕਰਾਂਗੇ ਹੁਣ ਦੱਸ?
ਪਊਗਾ ਹੀ। ਇਹ ਨੀ ਨਾ ਸੋਚਦਾ ਵੀ ਮੇਰੇ ਪੁੱਤ ਦੀ ਜ਼ਮੀਨ ਜਾਊਗੀ, ਜਦੋਂ ਦੇਣ ਲੈਣ ਵਾਲੇ ਇੱਥੇ 12 'ਚ ਆ ਗਏ, ਬੈਂਕ ਵਾਲੇ ਆ ਕੇ ਖੜ ਗਏ।
ਜਦ ਜਿੰਨਾ ਚਿਰ ਤਾਇਆ ਸੀਗਾ ਆਪਾਂ ਬੋਲੇ ਨਹੀਂ, ਇਹ ਕਹਿੰਦਾ ਮੇਰਾ ਭਰਾ ਭਰਾ ਹਨਾ, ਆਪਾਂ ਬੋਲੇ ਨਹੀਂ, ਚਲੋ ਲਹੂ ਸੀ ਆਪਦਾ।
ਹਾਂ ਹਾਂ ਹਾਂ,
ਇਹ ਆਪਣੇ ਕਦੋਂ ਬਣਨਗੇ ਮਾਂ, ਇਹ ਨਹੀਂ ਬਣਦੇ।
ਇਹ ਤਾਂ ਹੁਣੀ ਕਹੀ ਜਾਂਦੇ ਐ।
ਹੂੰ।
ਹਾਂ, ਇਹ ਤਾਂ ਹੁਣੀ ਕਹੀ ਜਾਂਦੇ ਆ। ਆ ਦੇਖੀ ਕੱਲ ਪਰਸੋਂ ਨੂੰ ਆ ਚੂਚਲਾ ਜਾਂ ਹੁਣ ਨੀ ਬੋਲਦਾ ਨਾ, ਤੇ ਇਹਦੇ ਐਸੇ ਦੀ ਗਿੱਠ ਦੀ ਜੀਭ ਲੱਗੂਗੀ, ਤੂੰ ਦੇਖ ਲਈ ਇੱਕ ਦਿਨ ਕਿਵੇਂ ਬੋਲੂਗਾ।
ਤੇ ਹੋਰ ਇਹੀ ਸ਼ਰੀਕ ਬਣ ਕੇ ਖੜੂ ਮੂਰੇ। ਕੋਈ ਨੀ, ਕੱਢਾਂ ਕੰਡਾ ਜਾ।
ਹਾਂ, ਤਾਂ ਹੀ ਤਾਂ ਕਹਿੰਦੇ ਆ। ਹਾਂ, ਤੂੰ ਕੁਛ ਨਹੀਂ ਹੁੰਦਾ, ਮੈਂ ਤਾਂ ਕਹਿੰਦੀ ਆ ਕਰ ਕੋਈ ਹੀਲਾ, ਇਹਨਾਂ ਨੂੰ ਕਹਿ ਦਾਂਗੇ ਭਾਈ ਨਾ ਤਾਂ ਸਾਡੇ ਕੋਲੇ ਖਰਚਾ ਹੈ, ਆਪਦਾ ਕਮਾਓ ਤੇ ਖਾਓ।
ਹੂੰ। ਹੂੰ।
ਬਹੁਤ ਸਾਲ ਖਵਾਤਾ ਇਹਨਾਂ ਨੂੰ ਆਪਾਂ।
ਸੱਦ ਫਿਰ ਨਾ, ਸੱਦ ਫਿਰ ਕਰਦੇ ਆ ਗੱਲ, ਬਾਹਲਾ ਸੱਦ ਲਾ, ਇਕੱਠੇ ਕਰ ਲਾ, ਕਰ ਦਾਂਗੇ ਦਰ।
ਹਾਂ, ਸੱਦ ਲਾਨੇ ਆ, ਤੇਰੇ ਪਿਓ ਨਾਲ ਤਾਂ ਪਹਿਲਾਂ ਗੱਲ ਕਰ, ਹੁਣ ਤਾਂ ਕਹਿ ਵੀ ਅਸੀਂ ਭਾਈ ਉਹਨਾਂ ਨੂੰ ਬੁਲਾਉਣੇ।
ਉਹਨੂੰ ਮੈਂ ਕਿਹਾ ਵੀ ਉਹਨੂੰ ਮੈਂ ਕਹਿਤਾ ਸੀ ਗੱਲੀ ਬਾਤੀ, ਰਾਤ ਲੱਗੇ ਸੀ ਪੈਗ ਮੇਰੇ, ਮੈਂ ਕਿਹਾ ਤੂੰ ਵਿੱਚ ਨਾ ਆ ਜੀ, ਫੇਰ ਕਹੇਂਗਾ ਵੀ ਝੌਲੇ ਦੇ ਝਾਟੇ 'ਚ ਖੇਹ ਪਵਾ ਲਈ ਆਪਦੇ।
ਹਾਂ ਹਾਂ, ਸੱਦਣ ਨੂੰ ਕੀ ਹੈ, ਆਹ ਦੇਖ ਖੜੀ ਸਾਹਮਣੇ ਐ ਸੁਣੂਗੀ ਗੱਲਾਂ, ਕੰਮ ਕਰਦੀ ਵੀ ਕੰਨ ਆਪਣੇ ਕੰਨੀ ਰੱਖੂਗੀ, ਇਹੋ ਜੀ ਐ ਇਹ।
ਹੂੰ। ਬਸ ਠੀਕ ਹੈ, ਕੋਈ ਨਹੀਂ ਕੋਈ ਆ ਜਾ, ਚੱਲ ਬਾਬਾ ਦਾ ਬਲੱਡ ਨਾ ਹੈਗਾ।
ਬਲੱਡ ਵਾਧਾ ਨਹੀਂ ਮੇਰਾ, ਇਹਦੀਆਂ ਗੱਲਾਂ ਦੇਖ ਕੇ ਉਹ ਕਰਦੀ ਆ ਮੈਂ ਤਾਂ।
ਹੂੰ। ਕਰਦਾ।
ਹਾਂ ਭੈਣ ਜੀ, ਕਿਵੇਂ ਇੱਥੇ ਕਾਹਤੋਂ ਸੱਦਿਆ ਸੀ?
ਉਹ ਤਾਈ ਪਤਾ ਤਾਂ ਹੈ ਤੈਨੂੰ ਸੱਦਿਆ ਕਿਉਂ ਆ, ਹੁਣ ਜਾਣ ਬਣਦੀ ਆ ਜਾਣ ਕੇ ਗੱਲ ਆ। ਹੁਣ ਤੈਨੂੰ ਦੱਸਦਾ, ਜਿਹੜੇ ਰੁਪਈਆ ਲੱਗਾ ਸੀ 12 ਲੱਖ ਤਾਏ ਤੇ, ਤੈਨੂੰ ਪਤਾ ਸਾਰਾ, ਤੇਰੇ ਹੱਥੀਂ ਲੱਗਿਆ, ਤੈਨੂੰ ਪਤਾ ਹਨਾ।
ਅੱਛਾ। ਹਾਂ।
ਉਹ ਹੁਣ ਅਸੀਂ ਲਾਉਣਾ ਵੀ ਆ, ਹੁਣ ਦੱਸੋ ਵੀ ਕੀ ਫੈਸਲਾ ਕਰੀਏ।
ਕੋਈ ਗੱਲ ਨਹੀਂ ਵੀਰੇ, ਹੌਲੀ ਹੌਲੀ ਪੈਸੇ ਲਾ ਦਾਂਗੇ, ਹੁਣ ਇੱਕੋ ਦਮ ਤਾਂ ਸਾਡੇ ਕੋਲ ਵੀ ਨਹੀਂ ਹੈਗਾ 12 ਲੱਖ। ਜੇ ਸਾਡੇ ਕੋਲ 12 ਲੱਖ ਹੁੰਦਾ ਤਾਂ ਅਸੀਂ ਆਪਦੇ ਪਿਓ ਤੇ ਨਾ ਲਾ ਦਿੰਦੇ।
ਦੇਖ ਮਨਿੰਦਰ, ਉਹੀ ਗੱਲ ਕਰਦੇ ਆਪਾਂ, ਪਿਆਰ ਨਾਲ ਗੱਲ ਸੁਣ ਮੇਰੀ, ਨਾਲੇ ਤੂੰ ਕੁੜੀਆਂ ਨਹੀਂ ਬੋਲਦੀਆਂ ਹੁੰਦੀਆਂ ਵਿੱਚ ਜਦੋਂ ਤੇਰੀ ਮਾਂ ਬੈਠੀ ਆ। ਤੁਸੀਂ ਆਹ ਜਿਹੜਾ ਘਰ ਆਪਣਾ, ਇਹ ਚੋਂ ਤੁਹਾਨੂੰ 5 ਲੱਖ 10 ਲੱਖ ਰੁਪਇਆ ਲੱਗਿਆ ਸੀ, 5 ਲੱਖ ਰੁਪਇਆ ਇਹ ਛੱਡ ਦਿਓ ਸਾਨੂੰ। ਜਿਹੜਾ 7 ਲੱਖ ਆ ਉਹ ਚ ਤੁਸੀਂ ਆਪਦੇ 3 ਕਿੱਲੇ ਵਾਹਣ ਸਾਨੂੰ ਗਹਿਣੇ ਕਰ ਦਿਓ, 2 ਕਿੱਲੇ ਤੁਹਾਨੂੰ ਛੱਡਤਾ ਤੁਹਾਡੇ ਦਾਣੇ ਪੱਠੇ ਨੂੰ।
ਉਹ ਕਿਵੇਂ ਕਰਦੀ ਏ ਬਾਈ ਵਾਹਣ ਗਹਿਣੇ? ਮੇਰੇ ਡੈਡੀ ਨੇ ਤਾਂ ਸਾਰੀ ਉਮਰ ਤੁਹਾਡੇ ਨਾਲ ਕੰਮ ਕਰਾਇਆ ਹੀ ਆ ਸਾਂਝੇ ਖਾਤੇ 'ਚ। ਹੁਣ 12 ਲੱਖ ਰੁਪਏ ਉਹਦੇ ਇਲਾਜ ਤੇ ਲੱਗ ਗਿਆ ਤਾਂ ਤੁਸੀਂ ਐਂ ਕਰਦੇ ਹੋ।
ਉਹ ਤੈਨੂੰ ਕੀ ਪਤਾ 12 ਲੱਖ ਰੁਪਇਆ ਕਿੰਨਾ ਹੁੰਦਾ ਛੋਟੇ ਭਾਈ? ਮੇਰੀ ਜ਼ਮੀਨ ਫਿਰ ਵਿੱਚੋਂ ਵਿਕਦੀ ਆ ਨਾ, ਕਿੱਲਾ ਮੇਰੀ ਵਿਕੂ ਯਾਰ। ਮੈਂ ਕਿਹੜਾ ਤੁਹਾਨੂੰ, ਨਾਲੇ ਸੋਡੀ ਰਹਿ ਜੂ ਨਾਲੇ ਸਾਡੀ ਰਹਿ ਜੂ। ਤੁਸੀਂ ਗਹਿਣੇ ਕਰ ਦਿਓ ਮੈਨੂੰ, ਜਦੋਂ ਪੈਸੇ ਆਏ ਆਪਦੀ ਛੁਡਾ ਲਿਓ। ਮੈਂ ਕਿਹੜਾ ਐਂ ਕਹਿਣਾ ਵੀ ਮੈਨੂੰ ਦੱਬ ਲਾਉਂਗਾ ਮੈਂ ਤੁਹਾਡੀ ਜ਼ਮੀਨ ਆ।
ਨਹੀਂ ਪੁੱਤ, ਹੁਣ 8 ਕਿੱਲਿਆਂ ਦੀ ਆਪਣੀ ਫਸਲ ਆਊਗੀ, 12 ਲੱਖ ਕੀ ਉਹ ਅੜਿਆ ਰਹਿ ਜੂਗਾ? ਲੈ ਜੂ। ਤੇਰੇ ਤਾਏ ਨੇ ਵੀ ਬਹੁਤ ਕੰਮ ਕਰਿਆਗਾ, ਉਹਦੀ ਕਮਾਈ ਦਾ ਕੋਈ ਮੁੱਲ ਹੀ ਹੈ ਨਹੀਂ।
ਨਹੀਂ ਜੀ। ਤਾਈ ਜੀ ਦੇਖੋ, ਕੰਮ ਕਰਿਆ ਤਾਂ ਹੀ ਤੁਹਾਡੇ ਨਾਲ ਖੜੇ, ਦੇਖੋ ਤੁਹਾਡੇ ਚੱਕੀ ਫਿਰਿਆ ਕਿੱਥੋਂ ਦਿੱਲੀ ਤੱਕ ਨੂੰ ਬੀਕਾਨੇਰ ਤੱਕ ਮੈਂ ਹੀ ਤੁਰਿਆ ਫਿਰਿਆ।
ਓਹੋ, ਕਿੱਦਾਂ ਦਾ ਤਾਂ ਉਹ ਬਿਮਾਰ ਸੀ, ਕੀ ਕੰਮ ਕਰ ਲਿਆ ਉਹਨੇ? ਹੱਦ ਕਰੀ ਜਾਨੀ ਆ ਭੈਣ ਜੀ ਤੂੰ ਤਾਂ।
ਚਾਚਾ ਜੀ, ਤੁਸੀਂ ਕਿਉਂ ਨਹੀਂ ਕੁਝ ਬੋਲਦੇ ਹੈਗੇ? ਅੱਛਾ, ਅੱਜ ਮੇਰਾ ਪਿਓ ਮਰ ਗਿਆ ਤਾਂ ਸਾਡੇ ਸਿਰ ਤੇ ਕੋਈ ਹੱਥ ਵੀ ਨਹੀਂ ਧਰੂਗਾ? ਸਾਡੇ ਨਾਲ ਤੁਸੀਂ ਐਂ ਕਰੋਗੇ?
ਉਹ ਭਾਈ ਮੈਂ ਕੀ ਬੋਲਾਂ, ਮੇਰੇ ਤਾਂ ਉੱਪਰ ਦੀ ਹੋ ਗਏ ਇਹ, ਉੱਪਰ ਤੇਜੇ ਹੋ ਗਏ ਇਹ ਹੈ। ਮੈਨੂੰ ਤਾਂ ਆਪ ਨੂੰ ਨਹੀਂ ਪਤਾ ਵੀ ਕੋਈ ਰੋਟੀ ਮਿਲੂ ਕਿ ਨਾ ਮਿਲੂ ਹੈ। ਮੇਰਾ ਭਰਾ ਤਾਂ ਹੱਡ ਛਡਾ ਗਿਆ, ਮੇਰੇ ਤਾਂ ਹਜੇ ਐ ਨਹੀਂ ਪਤਾ ਹੱਡ ਵੀ ਰੁਲਦੇ ਫਿਰਨ।
ਉਹ ਬਾਪੂ ਤੂੰ ਆਪਦੇ ਹੱਡ ਲੈ ਕੇ ਬਹਿ ਜਾ ਯਾਰ, ਤੈਨੂੰ ਕੀ ਹੋਇਆ ਜੇ ਚੰਗਾ ਭਲਾ ਹੈਗਾ? ਉਹ ਤਾਂ ਚੱਲ ਬਿਮਾਰ ਸੀਗਾ, ਨਾਲੇ ਮੈਂ ਆਪਦੇ ਪਿਓ ਦਾਦੇ ਦੀ ਜ਼ਮੀਨ ਨਹੀਂ ਕਿਸੇ ਹੋਰ ਬੰਦੇ ਨੂੰ ਵਿਕਣ ਦਿੰਦਾ।
ਉਹ ਪੁੱਤ ਫਿਰ ਮੈਂ ਵੀ ਆਈਂ ਕਹਿਣਾ, ਇੱਕ ਪਾਸੇ ਤਾਂ ਤੈਨੂੰ ਪਿਓ ਦਾਦਿਆਂ ਦੀ ਜ਼ਮੀਨ ਦੀ ਪਈ ਆ, ਇੱਕ ਪਾਸੇ ਆਪਦੇ ਚਾਚੇ ਤਾਇਆਂ ਦੇ ਜਵਾਕਾਂ ਨਾਲ ਆਪਾਂ ਫਰਕ ਕਰੀ ਜਾਵਾਂਗੇ ਹੈ, ਫੇਰ ਦੱਸ ਇਹ ਕੀ ਸਿਆਣਪ ਆ?
ਉਹ ਫਰਕ ਨਹੀਂ ਕਰਦੇ ਬਾਪੂ, ਜ਼ਮੀਨ ਇਹਨਾਂ 12 ਲੱਖ ਰੁਪਏ ਇਹਨਾਂ ਕੋਲੇ ਕਿੱਥੇ ਆ? ਉਦੋਂ ਬਾਅਦ ਉਹਦੀ ਪੜ੍ਹਾਈ ਤੇ ਲੱਗਣਗੇ, ਹਜੇ ਮਨਿੰਦਰ ਦਾ ਵਿਆਹ ਗਾ, ਇਹਨੂੰ 50 ਲੱਖ ਰੁਪਇਆ ਚਾਹੀਦਾ, ਜੇ 50 ਲੱਖ ਚ ਆਪਣੇ 3 ਕਿੱਲੇ ਜਾਣਗੇ ਯਾਰ।
ਉਹ
ਚੱਲ।
ਫਿਰ ਤੇਰਾ ਪਿਓ
ਕੋਈ ਨਾ ਬਾਈ,
ਲੈ ਉਹ ਵੇਚਣਗੇ ਹੀ ਕਿੱਥੇ, ਤੁਹਾਡਾ 12 ਲੱਖ ਚ ਸਰਦਾ।
ਲਾ ਦੂਗਾ।
ਉਹ ਕੋਈ ਗੱਲ ਨਹੀਂ ਬਾਈ, ਅਸੀਂ ਪੜ੍ਹ ਲਾਂਗੇ ਹੌਲੀ ਹੌਲੀ, ਅਸੀਂ ਆਪੇ ਆਪਦਾ ਕਰਜ਼ਾ ਲਾਹ ਲਾਂਗੇ। ਤੈਨੂੰ ਸਾਡੀ ਜ਼ਮੀਨ ਤੱਕ ਕੀ ਉਹ ਆ?
ਨਾ
ਉਹ ਯਾਰ ਤੁਹਾਡੀ ਜ਼ਮੀਨ ਦੀ ਗੱਲ ਨਹੀਂ ਕਰਦਾ ਮੈਂ, ਬੇਇੱਜ਼ਤੀ ਆਪਦੀ ਹੋਊ ਆਪਣੇ ਦਾਦੇ ਪੜਦਾਦਿਆਂ ਦੀ ਜ਼ਮੀਨ ਵਿਕੂ।
ਬੇਇੱਜ਼ਤੀ ਜਦੋਂ ਅਸੀਂ ਵੇਚਣੀ ਨਹੀਂ ਜ਼ਮੀਨ, ਤੂੰ ਪਹਿਲਾਂ ਹੀ ਕਰੀ ਜਾਂਦਾ ਸਾਨੂੰ ਵੀ 3 ਕਿੱਲੇ ਦੇ ਦੋ, 3 ਕਿੱਲੇ ਦੇ ਦੋ।
ਜ਼ਮੀਨ ਵਿਕੂ 12 ਲੱਖ ਰੁਪਇਆ ਯਾਰ ਵਿਆਜ ਪੈਂਦਾ ਉਹਦਾ 1.5 ਲੱਖ, ਵਿਆਜ ਪੈਂਦਾ ਉਹਦਾ 1.5 ਲੱਖ ਸਾਲ ਦਾ।
ਇਹ ਤਾਂ ਗੱਲਾਂ ਹੀ ਵਾਲੀਆਂ ਚੱਕਵੀਆਂ ਕਰਦਾ, ਚੂਚਲਾ ਜਾ।
ਭੈਣ ਜੀ, ਗੱਲਾਂ ਕਾਹਦੀਆਂ ਚੱਕਵਾਂ ਕਰਦਾ?
ਹਾਂ
ਤੁਸੀਂ ਆਈਂ ਦੇਖੋ, ਧੀ ਮੇਰੀ ਮੁਟਿਆਰ ਹੈ, ਵਿਆਹੁਣ ਵਾਲੀ ਹੈ, ਜਵਾਕ ਮੇਰਾ ਨਿਆਣਾ ਹੈ।
ਹਾਂ,
ਜਦੋਂ ਇਹਨਾਂ ਦਾ ਪਿਓ ਮਰ ਗਿਆ, ਹੁਣ ਤੁਸੀਂ ਕਹਿੰਦੇ ਹੋ ਵੀ ਐਂ ਕਰ ਦਿਓ, ਸਾਨੂੰ ਜ਼ਮੀਨ ਦੇ ਦਿਓ, ਸਾਨੂੰ ਘਰ ਛੱਡ ਦਿਓ, ਸਾਨੂੰ ਉਹ ਤੇ ਹੁਣ ਮੈਂ ਇਹਨਾਂ ਨੂੰ ਲੈ ਕੇ ਜਾਊਂ ਤਾਂ ਜਾਊਂ ਕਿੱਥੇ?
ਤੇ ਫਿਰ ਰੁਪਈਏ ਤੇਰੇ ਪੇਕਿਆਂ ਤੋਂ ਲਿਆ, ਫਿਰ ਉਹਨਾਂ ਨੂੰ ਕਾਹਦੇ ਇੰਨੇ ਲਾ ਦੂ ਉਹਨਾਂ ਗੱਲਾਂ ਦੇਖ ਕਰਦੀ।
ਸਾਡਾ ਕਰਜ਼ਾ ਜੇ ਸਾਡਾ 12 ਲੱਖ ਲੱਗਿਆ ਨਾ, ਸਾਡੇ 4 ਕਿੱਲੇ ਬਾਈ ਜੀ ਸਾਡਾ ਵਾਹਣ ਛੱਡ ਦਿਓ ਤੇ ਜਿਹੜਾ ਸਾਨੂੰ ਘਰ ਆਉਂਦਾ ਉਹ ਚ ਘਰ ਚ ਸਾਡੀ ਕੰਧ ਕੱਢ ਦਿਓ। ਜੇ ਤੁਸੀਂ ਅੱਡ ਹੀ ਕਰਨ ਦਾ ਫੈਸਲਾ ਕਰ ਲਿਆ, ਅਸੀਂ 12 ਲੱਖ ਰੁਪਇਆ ਆਪਦਾ ਲਾਹਾਂਗੇ, ਜੇ ਸਾਥੋਂ ਨਾ ਲਿਆ ਅਸੀਂ ਆਪਦਾ ਉਹੋ ਜਿਹਾ ਹਿਸਾਬ ਵੇਖਾਂਗੇ।
ਨਾ ਘਰ ਤੇਰੇ ਬੰਦੇ ਦੀ ਕਮਾਈ ਨਾਲ ਪਾਇਆ ਹੈ। ਗੱਲਾਂ ਤਾਂ ਦੇਖ ਕੀ ਕਰਦੀ ਐ।
ਕਮਾਈ ਤਾਂ ਦੋਨਾਂ ਨੇ ਕਰੀ ਐ, ਇੱਕ ਨੇ ਕਮਾਈ ਨਹੀਂ ਕਰੀ, ਕਮਾਈ ਦੋਨਾਂ ਨੇ ਕਰੀ।
ਹਾਂ, ਨਹੀਂ ਉਹ ਤਾਂ ਕਿੱਦੇ ਦਾ ਮੰਜੇ ਤੇ ਪਿਆ ਸੀ, ਸਾਹ ਫਰੋਲਦਾ ਸੀ, ਕਰੀ ਆ ਦੋਨਾਂ ਨੇ ਕਮਾਈ।
ਨੀ ਭੈਣੇ, ਇੱਕ ਸਾਲ ਮੰਜੇ ਤੇ ਪਿਆ, ਸਾਲ ਵਿੱਚ ਦੀ ਉਹਦੀ ਮੌਤ ਹੋ ਗਈ, ਤੂੰ ਉਹਨੂੰ ਕਿੱਦੇ ਦਾ ਮੰਨ ਲਿਆ?
ਤੂੰ ਚੱਲ ਇੱਥੋਂ ਡੰਡੀ ਰਗੜੋ, ਪੁਰਾਣੇ ਘਰੋਂ ਚਲੋ, ਇੱਥੇ ਰਹਿਣ ਦੀ ਕੋਈ ਲੋੜ ਨਹੀਂ।
ਆਏ ਕਿਵੇਂ ਵਗ ਜਗੇ?
ਕਿੱਥੇ ਦਾ ਚਾਚਾ ਤੁਸੀਂ ਸਾਨੂੰ ਹੰਦਾ ਲਾਉਣਾ ਵੀ ਭੈਣ ਦਾ ਵਿਆਹ ਕਰਨ ਵਾਲਾ ਪਿਆ, ਤੁਸੀਂ ਤਾਂ ਸਾਨੂੰ ਹੀ ਕਹੀ ਜਾਂਦੇ ਹੋ ਵੀ ਤੁਸੀਂ ਕਿੱਥੇ ਪੈਸੇ ਲਾ ਦੋਗੇ, ਤੁਸੀਂ ਇੰਨਾ ਕੁ ਕਿਵੇਂ ਕਰ ਲਓਗੇ।
ਉਹ ਸਾਰਾ ਕੁਝ ਹੀ ਕਰਾਂਗੇ, ਸਾਰਾ ਕੁਝ ਹੀ ਕਰਾਂਗੇ, ਤਾਂ ਹੀ ਤਾਂ ਕਹਿਣਾ ਵੀ ਆਪਣਾ ਹੁਣ ਲੋਟ ਨਹੀਂ ਆਉਂਦਾ।
ਹਾਂ ਅੱਛਾ, ਤੁਸੀਂ ਸਾਰਾ ਕੁਝ ਕਰਾਂਗੇ, ਅਸੀਂ ਤੁਹਾਨੂੰ 3 ਕਿੱਲੇ ਗਹਿਣੇ ਲਿਖਾ ਦਈਏ ਪਹਿਲਾਂ, ਤੁਸੀਂ ਫੇਰ ਕਰੋਗੇ।
ਉਹ ਦੋ ਲਿਖਾ ਦੇ, ਚੱਲ ਦੋ ਲਿਖਾ ਦੇ।
ਦੋ ਕਿਉਂ ਲਿਖਾ ਦੇ? ਤੁਸੀਂ ਤਾਂ ਘਰ ਦਾ ਕੰਮ ਘਰੇ ਹੀ ਉਹ ਕਰਨ ਨੂੰ ਫਿਰਦੇ ਹੋ ਵੀ ਸਾਰੀ ਸਾਨੂੰ ਹੀ ਦੇ ਦੇਣ, ਅਸੀਂ ਕਿੱਧਰ ਜਾਵਾਂਗੇ ਫਿਰ?
ਤੇ ਯਾਰ ਮੈਨੂੰ ਕੀ ਝਾਕ ਆ, ਜੇ ਐਂ ਹੁੰਦੀ ਤਾਂ ਯਾਰ ਮੈਂ ਤੇਰੇ ਪਿਓ ਤੇ ਹੋਰ ਲਵਾ ਆਂਦਾ 8-10 ਲੱਖ ਰੁਪਇਆ ਤੁਹਾਡਾ ਉੱਥੇ ਹਸਪਤਾਲ 'ਚ ਯਾਰ, ਕਿਤੇ ਚੱਜ ਦੇ ਤੂੰ ਤਕੜੇ ਤੋਂ ਤਕੜੇ ਚਲਾ ਜਾਂਦਾ। ਦੱਸ ਫਿਰ ਕੀ ਕਰਦੇ?
ਨਾ ਤੁਹਾਡੀ ਬਹੁਤ ਇੱਜ਼ਤ ਬਣ ਜੂਗੀ, ਸਾਨੂੰ ਤਿੰਨਾਂ ਨੂੰ ਘਰੋਂ ਕੱਢੋਗੇ ਤੁਸੀਂ ਹੁਣ।
ਉਹ ਘਰੋਂ ਨਹੀਂ ਕੱਢਦੇ ਮਨਿੰਦਰ, ਸਾਰੇ ਜਣੇ ਅੱਡ ਹੁੰਦੇ ਹੀ ਆਏ ਆ, ਤੁਸੀਂ ਗੱਲ ਨੂੰ ਸਮਝੋ।
ਤੇ ਫਿਰ ਸਾਡੇ ਪੱਲੇ ਕੀ ਰਹਿ ਜੂਗਾ? 3 ਕਿੱਲੇ ਤਾਂ ਅਸੀਂ ਤੁਹਾਨੂੰ ਲਿਖਾ ਦਾਂਗੇ, ਅਸੀਂ ਕਿੱਲੇ 'ਚ ਕੀ ਕਰਾਂਗੇ ਮਗਰ?
ਤੇ ਫਿਰ ਤੁਸੀਂ ਉਹ ਵੀ 2 ਕਿੱਲੇ ਵੇਚੋਗੇ, ਫਿਰ ਵੀ ਤੁਹਾਡੇ ਕੋਲ ਤਿੰਨ ਹੀ ਰਹਿ ਜਾਣਗੇ।
ਅਸੀਂ ਵੇਚਣੀ ਨਹੀਂ ਜਦੋਂ ਸਾਰੇ ਅਸੀਂ ਵੇਚਣੀ ਨਹੀਂ।
ਪੁੱਤ ਤੇਰੇ ਕੋਲੇ ਕਿਹੜਾ ਲਿਖ ਕੇ ਦਿੱਤਾ ਹੋਇਆ ਤੈਨੂੰ ਇੱਥੇ ਕਿਸੇ ਨੇ ਵੀ ਅਸੀਂ 2 ਕਿੱਲੇ ਵੇਚਾਂਗੇ? ਤੂੰ ਕਿਵੇਂ ਕਹਿਤਾ ਆਪਦੇ ਮੂੰਹੋਂ?
ਤਾਈ ਜਦੋਂ ਸਾਨੂੰ ਦਿਸੀ ਜਾਂਦਾ ਕਮਾਈ ਦਾ ਸਾਧਨ ਹੈ ਨਹੀਂ, ਤੁਹਾਡੇ ਲਈ 2.5 ਕਿੱਲੇ ਬਰਾਨੀ ਆ, ਉਹ 'ਚ ਕੁਛ ਨਹੀਂ ਹੁੰਦਾ, ਇਹ ਤਾਂ ਸਾਡੇ ਤੁੱਲ ਲਾਈ ਜਾਂਦੇ ਤੁਰੇ ਆਉਣੇ ਨਾਲ ਇੰਨਾ ਕਿਵੇਂ ਲਹੂ ਵਿਆਜ ਦੇਖੋ ਕਿੰਨਾ ਪੈਂਦਾ ਸਾਲ ਦਾ ਬਈ।
ਅਸੀਂ ਜੇ ਤੁੱਲ ਲਾਉਣੇ ਆ ਪੁੱਤ, ਅਸੀਂ ਕੰਮ ਵੀ ਕਰਦੇ ਆਂ ਸਾਲ ਦੇ ਸਾਲ। ਆ ਤੇਰਾ ਪਿਓ ਬੈਠਾ, ਇਹਨੂੰ ਪੁੱਛ ਲੈ, ਸਾਲ ਦੇ ਸਾਲ ਮੈਸਾਂ ਵੇਚਦਾ, ਜੇ ਮੈਂ ਸਾਂਭਦੀ ਆ ਤਾਂ ਮੈਸਾਂ ਪਲਦੀਆਂ। ਤੇਰੀ ਮਾਂ ਨੂੰ ਪੁੱਛ ਕਿੱਦੇ ਨੇ ਧਾਰ ਚੋਈ, ਕਿੱਦੇ ਨੇ ਨੀਰਾ ਪਾਇਆ।
ਆਹੋ ਮੇਰੀ ਮਾਂ ਨੇ ਤਾਂ ਉਹੀ ਉਹ ਕਰਤਾ ਦੇਖ ਲੈ ਲੈ ਬੇਬੇ,
ਕਿਉਂ ਮੈਂ ਤਾਂ ਕੰਮ ਹੀ ਨਹੀਂ ਕਰਦੀ, ਤੂੰ ਬਾਹਲਾ ਕੰਮ ਕਰਦੀ ਆ, ਗੱਲਾਂ ਦੇਖ ਕਰਦੀ ਐ।
ਜੇ ਤੂੰ ਚੁੱਲ੍ਹੇ ਦਾ ਕਰਦੀ ਆ, ਮੈਂ ਪਸ਼ੂਆਂ ਦਾ ਭੈਣੇ ਕਰਦੀ ਆ, ਆਪਾਂ ਰਲ ਮਿਲ ਕੇ।
ਮੈਂ ਤਾਂ ਪਸ਼ੂਆਂ ਦਾ ਆਪੇ ਹੀ ਕਰ ਲੂੰਗੀ, ਤੁਸੀਂ ਇੱਥੋਂ ਡੰਡੀ ਰਗੜੋ, ਚਲੋ ਇੱਥੋਂ।
ਐਂ ਕਿਵੇਂ ਵਗ ਜੀ ਅਸੀਂ? ਸਾਡਾ ਕਿਹੜਾ ਘਰ 'ਚ ਹਿੱਸਾ ਹੈ ਨਹੀਂਗਾ?
ਆਪਣੀ ਕੱਟਤ ਨਹੀਂ ਹੁੰਦੀ ਜੀ, ਜਾਂ ਫਿਰ ਤੁਸੀਂ 12 ਲੱਖ ਰੁਪਏ ਸਾਨੂੰ ਦੇ ਦਿਓ, ਲੈ ਚਲੋ ਫਿਰ ਰਹਿਣਾ ਤਾਂ ਦੇ ਦਿਓ, ਫਿਰ ਲਿਆਓ, ਐਂ ਕਰੋ ਨਾ ਫਿਰ ਹੁਣ।
ਬਾਈ ਜੇ ਊਂ ਤੈਨੂੰ ਕੋਈ ਜ਼ਮੀਨ ਦੀ ਝਾਕ ਆ ਨਾ, ਤੂੰ ਕਿੱਲਾ ਡੇਢ ਕਿੱਲਾ ਸਾਡੇ ਕੋਲੋਂ ਵੱਧ ਵਾਲਾ, ਪਰ ਅੱਜ ਤੋਂ ਬਾਅਦ ਆ ਗਹਿਣੇ ਵਾਲੀ ਗੱਲ ਨਾ ਕਰੀ ਸਾਡੇ ਕੋਲੇ।
ਨਾ ਸਾਨੂੰ ਕੀ ਝਾਕ ਆਵੇ, ਇੱਕ ਤਾਂ ਸਾਨੂੰ ਰੋਟੀਆਂ ਖਵਾਉਣੇ ਆ, ਇੱਕ ਤੂੰ ਐ ਬੋਲਦਾ। ਚਲੋ ਇੱਥੋਂ ਨਿਕਲੋ, ਚਲੋ ਚਲੋ।
ਫਿਰ ਦੇਖ ਲੈ,
ਕਿਉਂ, ਅਸੀਂ ਕਿੱਧਰ ਨਿਕਲ ਗਏ?
ਲੈ ਦੇਖ ਲੈ ਗੱਲਾਂ ਦੇਖ ਕਰਦੇ ਨੇ।
ਐਂ ਕਰੋ ਫਿਰ, ਐਂ ਨਹੀਂ ਤੁਸੀਂ ਨਹੀਂ ਜਾਣਾ, 12 ਲੱਖ ਰੁਪਏ ਦੇ ਦਿਓ ਸਾਡਾ, ਦਿਓ ਤਾਂ ਸਹੀ, ਕੁਛ ਕਰੋ ਤਾਂ ਸਹੀ।
ਹਾਂ,
ਤੇ ਚੱਲ ਤੂੰ ਸਾਡੀ ਜ਼ਮੀਨ ਛੱਡ ਬਾਈ, ਜ਼ਮੀਨ ਛੱਡ ਫਿਰ ਸਾਡੀ ਤੂੰ।
ਹੈਂ ਯਾਰ ਜ਼ਮੀਨ ਕਿਵੇਂ
ਕਿਹੜੀ ਜ਼ਮੀਨ ਛੱਡੀ ਆ ਸਾਡੀ?
ਬਸ ਤੁਸੀਂ ਕਿੱਥੋਂ
12 ਲੱਖ ਰੁਪਏ ਦੇ
ਹਾਂ, ਧਰੋ ਇੱਥੇ ਸਾਡਾ 12 ਲੱਖ ਧਰੋ।
ਟੱਕ ਵਾਹੀ ਜਾਂਦੇ ਹੋਗੇ, ਅਸੀਂ ਤੁਹਾਨੂੰ ਕਦੇ ਕਿਹਾ ਗਾ? ਅਸੀਂ ਕਦੇ ਇਹੋ ਜਿਹੀ ਗੱਲ ਕਰੀਏ ਤੁਹਾਡੇ ਨਾਲ?
ਚੱਲ
ਸਾਨੂੰ ਟਾਈਮ ਦਿਓ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਪੈਸੇ ਮੋੜ ਦਾਂਗੇ।
ਤੁਹਾਡੇ ਕੋਲੇ 10 ਦਿਨ ਦਾ ਟਾਈਮ ਆ, ਜੇ 10 ਦਿਨਾਂ ਨੂੰ ਪੈਸਿਆਂ ਦਾ ਹੱਲ ਹੋ ਗਿਆ ਆ ਕੇ ਰਹਿ ਜਾਓ, ਤੁਹਾਡੀ ਅੱਧ ਪਿਆ ਇੱਥੇ, ਠੀਕ ਆ?
ਚਲੋ ਇੱਥੋਂ, ਚਲੋ ਚਲੋ ਨਿਕਲੋ, ਚੱਲ ਚੱਲ
ਨਹੀਂ ਮੈਂ ਬੱਟ ਜੀ ਗਾਂਹ ਕਰੂੰਗਾ ਬਸ ਤੁਹਾਨੂੰ।
ਉਹ ਮੈਂ
ਚਲੋ ਚਲੋ,
ਐ ਕਿਵੇਂ ਕਰੇਗਾ ਤੂੰ?
ਤੈਨੂੰ ਐ ਕਹਿਣਾ ਕਾਹਨੂੰ ਐਵੇਂ ਤੁਸੀਂ
ਖੜ ਜਾ ਬਾਪੂ,
ਤੂੰ ਬਸ ਬਸ, ਚੱਲ ਚਲੋ ਚਲੋ
ਲੋਕ।
ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ?
ਚਲੋ,
ਮੈਂ ਮਟਿਆਰ ਕੁੜੀ ਨੂੰ ਲੈ ਕੇ ਕਿੱਥੇ ਜਾਊਂ?
ਕਿਤੇ ਮਰਜੀ ਜਾ, ਘਰ ਪਿਆ।
ਉਹ ਘਰ ਪਿਆ ਤਾਂ ਹੈ ਉਧਰ।
ਚੱਲ ਵੇ, ਬੋਲਦਾ
ਹਾਂ, ਕਿਉਂ ਚੱਲ
ਓਏ
ਵੇ ਕੀ ਐ।
ਤੁਸੀਂ ਵਗ ਜਾਓ ਨਾ ਵਾੜੇ 'ਚ।
ਤੂੰ ਕੋਈ ਨਹੀਂ, ਅੰਦਰ ਬਹਿ ਜਾ।
ਹਾਂ, ਵਗ ਜੋ ਨਾਲੇ ਹੋਰ।
ਬਾਪੂ ਯਾਰ ਤੂੰ ਉਹ ਕਰੇ
ਹਾਂ,
ਜਦੋਂ ਸਾਰਾ ਹੁਣ ਉਹਨੇ ਹੱਡ ਤਾਂ ਤੁਹਾਡੇ ਘਰੇ ਕਰਾ ਲਏ, ਸਾਰੀ ਉਮਰ ਕੰਮ ਕਰਦੇ ਨੇ ਕੱਢਤੀ।
ਬੋਲਦੇ ਆ ਇੱਕ ਤਾਂ ਮੂਹਰੇ ਯਾਰ,
ਉਦੋਂ ਤਾਂ ਉਹ ਚੰਗਾ ਸੀ ਜਦੋਂ ਕੰਮ ਕਰਦਾ ਸੀ, ਹੁਣ ਜੇ ਉਹ ਮਰ ਗਿਆ, ਹੁਣ ਉਹਦੇ ਜਵਾਕ।
ਤੇ ਮੇਰਾ ਬੰਦਾ ਵੀ ਬਰੋਬਰੀ ਕਰਦਾ ਸੀ ਕੰਮ।
ਉਹ ਭੈਣ ਜੀ ਮੇਰੀ ਗੱਲ ਸੁਣੋ, ਕੋਈ ਨਹੀਂ ਆਰਾਮਦਾਰੀ ਨਾਲ ਗੱਲ ਕਰਦੇ ਆ।
ਸਾਡਾ ਫੋਨ ਨਹੀਂ ਜਾਂਦਾ।
ਇਹਨਾਂ ਦਾ ਹੋਇਆ ਪਿਆ ਦਿਮਾਗ ਖਰਾਬ, ਗੁੱਸੇ ਗਿਲੇ ਚ ਹੋ ਜਾਂਦਾ। ਕੋਈ ਨਹੀਂ, ਤੂੰ ਜਵਾਕਾਂ ਨੂੰ ਲੈ ਕੇ ਜਾ, ਮੈਂ ਇਹਨਾਂ ਨਾਲ ਗੱਲ ਕਰੂੰਗਾ। ਕੋਈ ਨਹੀਂ, ਆਪਾਂ ਘਰ ਵੀ ਇੱਥੇ ਹੀ ਪਿਆ, ਜ਼ਮੀਨ ਵੀ ਇੱਥੇ ਹੀ ਪਈ ਆ, ਕੋਈ ਨਹੀਂ ਆਪਾਂ ਕਰ ਲਾਂਗੇ ਗੱਲ।
ਬਸ ਬਾਈ ਜੀ, ਤੂੰ ਤਾਂ ਨਾ ਹੀ ਬੋਲ, ਤੇਰਾ ਵੀ ਪਤਾ ਲੱਗ ਗਿਆ।
ਬਸ
ਤੂੰ ਇਹਨਾਂ ਦੇ ਵਿਚਾਲੇ ਬੈਠਾ ਚੁੱਪ ਕਰਿਆ, ਸਾਰੀ ਮਿਲੀ ਭੁਗਤ ਤੁਹਾਡੀ ਤਿੰਨਾਂ ਦੀ ਹੈ। ਕੋਈ ਗੱਲ ਨਹੀਂ, ਸਾਡਾ ਰੱਬ ਹੈਗਾ, ਪਰਮਾਤਮਾ ਸਾਡਾ,
ਉਹ ਭਾਈ ਮੈਂ ਤਾਂ ਹੁਣ ਇਹਨਾਂ ਮੂਹਰੇ ਨਹੀਂ ਬੋਲਣ ਜੋਗਾ, ਤੁਹਾਡੇ ਮੂਹਰੇ ਨਹੀਂ ਬੋਲਣ ਜੋਗਾ, ਦੱਸ ਮੈਂ ਕੀ ਕਰਾਂ?
ਜਾ ਵਗ ਜਾ, ਰੱਬ ਨੂੰ, ਰੱਬ ਤੈਨੂੰ ਸਿੱਟੂਗਾ ਨੋਟ। ਜਾ ਵਗ ਜਾ ਇੱਥੋਂ, ਰੱਬ ਹੈ ਤੇਰਾ।
ਰੱਬ ਹੀ ਸਿੱਟੂਗਾ, ਤੂੰ
ਤਾਂ ਕੋਈ ਨਹੀਂ ਪੁੱਤ,
ਹਾਂ,
ਦੇਖਦੀ ਜਾਈ। ਮੇਰੇ ਜਵਾਕਾਂ ਦਾ ਤਾਂ ਹੈਗਾ ਨਾ
ਲੈ ਕੇ ਜਾ ਤੇਰੀ ਮਾਂ ਨੂੰ।
ਚਾਚਾ ਤੂੰ
ਪ੍ਰਮਾਤਮਾ।
ਹਾਂ,
ਆ
ਸਮਝਾ ਮਾੜਾ ਜਿਹਾ ਬਾਈ।
ਕੋਈ ਨਹੀਂ।
ਜਾ ਪੁੱਤ, ਮੇਰੇ ਜਵਾਕਾਂ ਦਾ ਤਾਂ ਹੈਗਾ ਨਾ ਪ੍ਰਮਾਤਮਾ। ਕੋਈ ਨੀ, ਇੱਕ ਦਿਨ ਇਹ ਜੀ ਤੇਰੇ ਨਾਲ ਹੋਊ, ਤੂੰ ਆਪ
ਹੈਗਾ ਪ੍ਰਮਾਤਮਾ, ਸਭ ਦਾ ਹੀ ਹੈ ਪ੍ਰਮਾਤਮਾ, ਤੂੰ ਕਿਹੜਾ ਮੁੱਲ ਲੈ ਲਿਆ?
ਜਾਓ ਜਾਓ ਜਾਓ, ਬਸ ਨਿਕਲੋ ਇੱਥੋਂ, ਦਫਾ ਹੋ ਜਾਓ,
ਆਪਦੀ ਆਪ ਆਏਂਗੀ ਮੇਰੇ ਕੋਲੇ।
ਹਾਂ,
ਦਫਾ ਹੋ ਜਾਓ,
ਆ ਜਾ।
ਆਉਂਗੀ ਤੇਰੇ ਕੋਲੇ, ਗੱਲਾਂ ਦੇਖ ਕਰਦੀ ਐ।
ਬੈਠ ਜਾਓ ਬਸ ਤੁਸੀਂ।
ਤੈਨੂੰ ਕੀ ਹੋ ਗਿਆ ਬਾਪੂ? ਤੈਨੂੰ ਬਾਹਲਾ ਫਰਾਕ ਜਾਂ ਨਹੀਂ ਆਉਂਦਾ ਯਾਰ।
ਹਾਂ ਲੈ, ਮੱਥੇ ਤੇ ਹੱਥ ਧਰ ਲਿਆ ਇਹਨੇ।
ਜਮਾ ਨੀਵੇਂ ਝੁਕਾਤੇ ਤੁਸੀਂ, ਜਮਾ ਨਹੀਂ ਝੁਕਾਤੇ ਹੈ। ਤੂੰ ਦੇਖ ਲੈ ਜਮਾ ਕਾਲਜਾ ਪਾੜਤਾ ਮੇਰਾ ਤੂੰ।
ਬੋਲਦੇ ਦੇਖ ਕਿਵੇਂ।
ਉਹ ਕੱਲ ਦਾ ਚੀਚਲਾ ਬੋਲਦਾ ਕਿਵੇਂ ਸੀ, ਦੇਖ ਤਾਂ ਸਹੀ, ਮੇਰੇ ਹੱਥਾਂ 'ਚ ਖੜਾਇਆ ਲੈ, ਪਾੜਤਾ ਕਾਲਜਾ।
ਜਾ ਵਗ ਜਾ ਮੈਥੋਂ ਪਰੇ ਵਗ ਜਾ, ਮੈਥੋਂ ਜਾੜਾ ਨਾ ਕਢਾ ਲਈ ਤੂੰ। ਮੈਂ ਤੈਨੂੰ ਗੱਲ ਦੱਸਤੀ, ਮੈਂ ਅੱਜ ਤੱਕ ਬੋਲਿਆ ਨਹੀਂ।
ਤੂੰ ਬਹਿ ਜਾ ਯਾਰ, ਬੋਲ ਕੇ ਹੀ ਕਰਦੇ ਆ ਫਿਰ।
ਬਸ ਪੁੱਤ, ਰੋ ਨਾ ਬਸ। ਇਹਨਾਂ ਦਾ ਪਤਾ ਹੀ ਸੀ ਵੀ ਇਹ ਆਪਣੇ ਨਾਲ ਐਂ ਕਰਨਗੇ। ਕੋਈ ਨਹੀਂ, ਆਪਾਂ ਗੁਰੂ ਘਰ ਜਾ ਵੜਾਂਗੇ ਜੇ ਨਾ ਆਪਣੇ ਕੋਲ ਕੋਈ ਹੋਇਆ। ਗੁਰੂ ਘਰ ਦੇ ਦਰਵਾਜ਼ੇ ਨਹੀਂ ਬੰਦ ਹੁੰਦੇ। ਕੀ ਹੋ ਗਿਆ ਜੇ ਆਪਦੇ ਬੰਦ ਕਰ ਲੈਂਦੇ ਆ?
ਪਰ ਮਾਂ, ਇਹਨਾਂ ਦੀ ਚੰਗੀ ਗੱਲ ਨਹੀਂ ਹੈਗੀ ਇਹ ਚਾਚੇ ਵਰਗਿਆਂ ਦੀ।
ਚੰਗੀ ਕਿੱਥੇ ਆ ਪੁੱਤ? ਆਪਾਂ ਆਖਾਂਗੇ ਸਰਪੰਚ ਨੂੰ, ਪਹਿਲਾਂ ਸਰਪੰਚ ਕੋਲ ਹੀ ਚੱਲਦੇ ਆਪਾਂ। ਚਲੋ ਸਰਪੰਚ ਨੂੰ ਸਲਾਹ ਕਰਕੇ ਆਈਏ।